ਮਹਾਰਾਜ ਦੇ ਲਾਲ ਸੀ ਨਾ, ਜਿਨ੍ਹਾਂ ਦੇ ਦਾਦੇ ਨੇ ਏਡੀ ਬੜੀ ਕੁਰਬਾਨੀ ਕੀਤੀ ਹੋਵੇ, ਕਿ ਉਹ ਬੱਚੇ ਹਾਰ ਸਕਦੇ ਨੇ ਕਦੇ?
ਉਹ ਗੁਰੂ ਗੋਬਿੰਦ ਸਿੰਘ ਦੇ ਦੂਜੇ ਧਰਮਾਂ ਲਈ।
ਕਦੀ ਵੀ ਨਹੀਂ, ਕਦੀ ਵੀ।
ਹੂੰ।
ਵੀ ਬਸ ਉੱਚੀ ਉੱਚੀ ਡੈਕ ਲਾ ਕੇ ਜੀ।
ਹੂੰ।
ਮੈਂ ਕਹਿੰਦੀ ਜੀ ਸਰਹੰਦ ਰੋਡ ਤੇ ਕਿੰਨੀਆਂ ਦੁਕਾਨਾਂ ਨੇ ਨਾ, ਜਿਨ੍ਹਾਂ ਨੇ ਨਹੀਂ ਵੀ ਲਵਾਏ ਡੈਕ ਨਾ, ਉਹ ਸਪੈਸ਼ਲ ਬੂਫਰ ਲਗਵਾ ਕੇ ਗਏ ਵੀ ਜਿਵੇਂ ਅਸੀਂ ਵਿਆਹ ਤੇ ਚੱਲੇ ਹੁੰਨੇ ਆ, ਉੱਥੇ ਕੋਈ ਵਿਆਹ ਧਰਿਆ ਹੁੰਦਾ ਨਾ, ਵੀ ਵਿਆਹ ਦੇ ਸਮਾਗਮ ਤੇ ਜਾ ਰਹੇ ਆ ਅਸੀਂ।
ਹੂੰ। ਹਾਂ, ਲਗਵਾ ਕੇ ਗਏ।
ਬੀਬੀ ਵਿਚਾਰੀ ਹੈ ਨਾ, ਬੁੱਢੀ ਮਾਤਾ ਜਿਹੜੀ ਤੁਰਦੀ ਜਾਂਦੀ ਹੋਣੀ ਹੈ ਨਾ, ਜਿਹਦਾ ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਉਸ ਮਾਂ ਦੇ ਅੰਦਰ ਕਿੰਨਾ ਹੌਸਲਾ ਹੋਣਾ ਜਦੋਂ ਉਹਨੂੰ ਪਤਾ ਲੱਗਿਆ ਹੋਣਾ ਕਿ ਨਾ ਕਿਸੇ ਉਹਨੇ ਖਬਰ ਸੁਣਾਈ ਆ ਕੇ ਕਿ ਮਾਤਾ ਜੀ ਬੱਚੇ ਤਾਂ ਚਲੇ ਗਏ, ਕਿ ਬੱਚੇ ਤਾਂ ਚਲੇ ਗਏ ਮਾਤਾ ਜੀ, ਸੱਚਖੰਡ ਚਲੇ ਗਏ ਹਨਾ।
ਹੂੰ। ਹੂੰ। ਸਹੀ ਗੱਲ ਹੈ। ਹੂੰ, ਸਹੀ ਗੱਲ ਹੈ। ਹੂੰ।
ਕਿ
ਸਤਿ ਸ਼੍ਰੀ ਅਕਾਲ ਜੀ, GalbaatwithHarry ਵੀ ਤੁਹਾਡਾ ਸਵਾਗਤ ਹੈ। ਕੱਲ ਜਸਲੀਨ ਪਟਿਆਲਾ ਨੇ ਇੱਕ ਵਿਚਾਰ ਪੇਸ਼ ਕੀਤਾ ਜਿਹਦੀ ਤੁਸੀਂ ਬਹੁਤ ਸ਼ਲਾਘਾ ਕੀਤੀ ਵੀ ਟਰੈਕਟਰਾਂ ਦੇ ਉੱਤੇ ਬੂਫਰ ਲਾ ਕੇ ਜਾ ਰਹੇ ਹੈ, ਸ਼ਹੀਦੀ ਦਿਹਾੜੇ ਹੈ। ਜਸਲੀਨ ਜੀ, ਕੱਲ ਅਸੀਂ ਸ਼ਾਰਟ ਪਾਇਆ ਤੁਹਾਡਾ ਤੇ ਲੋਕਾਂ ਨੇ ਬਹੁਤ ਸ਼ਲਾਘਾ ਕੀਤੀ ਵੀ ਤੁਹਾਡੇ ਵਿਚਾਰ ਦੀ, ਵੀ ਤੁਹਾਡੇ ਮੁਤਾਬਕ ਇਹ ਕਿਉਂ ਗਲਤ ਹੈ ਟਰੈਕਟਰਾਂ ਦੇ ਉੱਤੇ ਡੈਕ ਲਾ ਕੇ ਜਾਣਾ ਇਹਨਾਂ ਦਿਨਾਂ ਦੇ ਵਿੱਚ?
ਹਾਂਜੀ, ਹਾਂਜੀ, ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਇਤਿਹਾਸ ਅਸੀਂ ਸਾਰੇ ਜਾਣਦੇ ਹਾਂ ਕਿ ਸਾਹਿਬਜ਼ਾਦਿਆਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਸਿੱਖ ਧਰਮ ਨੂੰ ਬਚਾਉਣ ਲਈ ਹੀ ਸਾਰਾ ਕੁਝ ਹੋਇਆ ਨਾ।
ਹੂੰ। ਹੂੰ, ਬਿਲਕੁਲ।
ਕਿਹਦਾ ਨਾਮ ਸਿੱਖ ਧਰਮ ਦਾ ਅਸੀਂ ਕੋਈ ਵੀ ਧਰਮ ਦੇਣ ਨਹੀਂ ਦੇ ਸਕਦੇ, ਸਾਰੇ ਧਰਮ ਆਪਣੀ ਆਪਣੀ ਜਗ੍ਹਾ ਨੇ ਹਨਾ।
ਬਿਲਕੁਲ।
ਪਰ ਸਿੱਖ ਧਰਮ ਨੂੰ ਜ਼ਿਆਦਾ ਪ੍ਰਾਇਓਰਟੀ ਇਸ ਲਈ ਦਿੱਤੀ ਜਾਂਦੀ ਹੈ ਕਿਉਂਕਿ ਸਿੱਖਾਂ ਨੇ ਤਾਂ ਹਿੰਦੂਆਂ ਦਾ ਧਰਮ ਬਚਾਉਣ ਲਈ ਵੀ ਆਪਣੀ ਕੁਰਬਾਨੀ ਦਿੱਤੀ।
ਬਿਲਕੁਲ।
ਤੇ ਦੂਜੀ ਗੱਲ ਰਹੀ, ਅਸੀਂ ਕਿਸੇ ਦੇ ਸੋਗ ਸਮਾਗਮ 'ਚ ਜਾ ਰਹੇ ਹਾਂ ਨਾ, ਕੋਈ ਅਸੀਂ ਸੋਗ ਸਮਾਗਮ ਵਿੱਚ ਤਾਂ ਜਾ ਰਹੇ ਹਾਂ ਉੱਥੇ।
ਹੂੰ। ਹੂੰ।
ਤੇ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਜਦੋਂ ਬਹੁਤ ਘੱਟ ਟਰੈਕਟਰ ਟਰਾਲੀਆਂ ਹੁੰਦੇ ਸੀ, ਜ਼ਿਆਦਾਤਰ ਲੋਕ ਗੱਡੇ ਤੇ ਜਾਂਦੇ ਸੀ ਬੈਠ ਕੇ, ਬਲਦਾਂ ਦੇ ਨਾਲ ਜਾਂਦੇ ਸੀ ਫਤਿਹਗੜ੍ਹ ਸਾਹਿਬ।
ਹੂੰ। ਠੀਕ ਹੈ। ਹੂੰ।
ਤਾਂ ਉਸ ਟਾਈਮ ਉੱਥੇ ਇੰਨੀਆਂ ਕੋਈ ਖਾਸ ਪ੍ਰਬੰਧ ਨਹੀਂ ਸੀ ਹੁੰਦੇ ਸੰਗਤ ਲਈ ਹਨਾ, ਨਾ ਏਡੇ ਏਡੀਆਂ ਬਿਲਡਿੰਗਾਂ ਬਣਾ ਰੱਖੀਆਂ ਤੀ, ਨਾ ਸੜਕਾਂ ਤੀ, ਨਾ ਪੁਲ ਤੀਗੇ ਹਨਾ।
ਬਿਲਕੁਲ। ਬਿਲਕੁਲ। ਹੂੰ।
ਜਿਵੇਂ ਵੀ ਸੰਗਤ ਜਾਂਦੀ ਸੀ ਇਕੱਠੇ ਹੋ ਕੇ, ਉੱਥੇ ਕਿਤੇ ਨਾ ਪੱਲੀਆਂ ਵਿਛਾ ਕੇ ਬੈਠ ਕੇ ਸਾਰੀ ਰਾਤ ਅਫਸੋਸ ਕਰਿਆ ਜਾਂਦਾ ਸੀ, ਸਾਰੀ ਰਾਤ ਬੈਠ ਕੇ ਸੋਗ ਮਨਾਇਆ ਜਾਂਦਾ ਸੀ।
ਬਿਲਕੁਲ।
ਜਿਵੇਂ ਰੱਬ ਨਾ ਕਰੇ ਕਿਸੇ ਦਾ ਬੱਚਾ ਜਦੋਂ ਚੜ੍ਹਾਈ ਕਰ ਜੇ, ਅਸੀਂ ਸੋਗ ਕਰਦੇ ਹਾਂ ਵੀ ਹਾਂ ਜੀ ਬਹੁਤ ਮਾੜਾ ਹੋਇਆ, ਉਸੇ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸੋਗ ਸਮਾਗਮ ਸੋਗ ਕਰਿਆ ਜਾਂਦਾ ਸੀ।
ਹੂੰ। ਹੂੰ।
ਪਰ ਅੱਜ ਉਹ ਸੋਗ ਨੂੰ ਕਿਤੇ ਨਾ ਕਿਤੇ ਲੰਗਰਾਂ ਨੇ, ਆਹ ਮਿਊਜ਼ਿਕ ਨੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਡੇ ਧਾਰਮਿਕ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈ। ਦੇਖੋ, ਤੁਸੀਂ ਆਮ ਹੀ ਸੁਣ ਲਓ, ਕੱਲ੍ਹ ਹੀ ਮੈਂ ਉਹ ਜਦੋਂ ਮੈਂ ਕੱਲ੍ਹ ਇਹ ਰੀਲ ਪਾਈ ਨਾ, ਮੈਂ ਇੱਕ ਮੁੰਡੇ ਨਾਲ ਮੈਨੂੰ ਕਿਹਾ, ਮੈਂ ਕਿਹਾ ਵੀਰੇ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਆ।
ਹੂੰ।
ਕਹਿੰਦਾ ਜੀ ਕਿਹੜਾ ਅਸੀਂ ਇਕੱਲਿਆਂ ਨੇ ਲਾਇਆ, ਵੀ ਹੋਰਾਂ ਨੇ ਵੀ ਤਾਂ ਲਾਇਆ ਏ।
ਹੂੰ। ਹਾਂ।
ਮੈਂ ਕਿਹਾ ਤੁਸੀਂ ਪੂਰਾ ਮੰਨ ਲਓ ਤੁਸੀਂ ਪੰਜਾਹ ਮੁੰਡੇ ਇਕੱਠੇ ਹੋ ਗਏ, ਤੁਸੀਂ ਪੰਜਾਹ ਦੇ ਪੰਜਾਹ ਮੁੰਡੇ ਏਕਾ ਕਰਕੇ ਕਹੋ ਵੀ ਯਾਰ ਆਪਾਂ ਨਹੀਂ ਲਾਉਣਾ ਹੈਗਾ ਇਹ।
ਹੂੰ। ਬਿਲਕੁਲ ਠੀਕ ਹੈ।
ਹਾਂ ਲਾਉਣਾ ਹੈ, ਕੋਈ ਸਤਿਨਾਮ ਵਾਹਿਗੁਰੂ ਦਾ ਕੋਈ ਜਾਪ ਲਾ ਲਓ,
ਹਾਂ, ਗਾਣੇ ਨਾ ਲਾਓ ਘੱਟੋ ਘੱਟ।
ਸਤਨਾਮ ਵਾਹਿਗੁਰੂ ਦਾ ਕੋਈ ਜਾਪ ਲਾਓ ਹਨਾ, ਜਾਂ ਤੁਸੀਂ ਫਤਿਹਗੜ੍ਹ ਸਾਹਿਬ ਰਹੇ ਹੋ ਨਾ, ਤੁਹਾਡੇ ਕਿਹਦੇ ਨਾਮ ਉਹਦੇ ਤੇ ਚੱਲ ਰਿਹਾ ਨਾ, ਕਿਹਦਾ ਨਾਮ ਆਪਣੇ ਮਿਊਜ਼ਿਕ ਚੱਲ ਰਿਹਾ ਹੈ ਹਨਾ, ਧਾਰਮਿਕ Song ਚੱਲ ਰਹੇ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਠੀਕ ਹੈ, ਉਹ ਜਿਹੜੀਆਂ ਚੀਜ਼ਾਂ ਨੇ ਉਹ ਉਹ ਇੱਕ ਵੱਖਰਾ ਟੌਪਿਕ ਹੈ ਨਾ, ਕਿ ਵੱਖਰੀ ਗੱਲਬਾਤ ਹੈ।
ਹੂੰ ਨਹੀਂ, ਲੋਕਾਂ ਨੇ ਤਾਂ ਕਮੈਂਟਾਂ 'ਚ ਇਹ ਵੀ ਲਿਖਿਆ, ਕਈਆਂ ਨੇ ਲਿਖਿਆ, ਦੇਖੋ ਨੱਬੇ ਪਰਸੈਂਟ ਲੋਕਾਂ ਨੇ ਸ਼ਲਾਘਾ ਕੀਤੀ, ਦਸ ਪਰਸੈਂਟ ਲੋਕਾਂ ਨੇ ਕਮੈਂਟਾਂ 'ਚ ਇਹ ਲਿਖਿਆ ਵੀ ਤੁਹਾਨੂੰ ਧਰਮ ਦਾ ਗਿਆਨ ਨਹੀਂ ਹੈ। ਉਹ ਕਹਿੰਦੇ ਵੀ ਜਦ ਛੋਟੇ ਸਾਹਿਬਜ਼ਾਦੇ ਸ਼ਹੀਦੀ ਦੇਣ ਗਏ ਆ, ਉਹ ਉੱਚੀ ਉੱਚੀ ਜਕਾਰੇ ਲਾਉਂਦੇ ਗਏ ਆ, ਵੀ ਜੇ ਅੱਜ ਇਹ ਡੈਕ ਲਾ ਰਹੇ ਆ ਤੇ ਉਹਦੇ 'ਚ ਦਿੱਕਤ ਕੀ ਹੈ ਜਸਲੀਨ ਨੂੰ?
ਨਹੀਂ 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 ਨਹੀਂ, ਜਕਾਰੇ ਲਾ ਰਹੇ ਸੀ, ਹੋਰ ਕਿਉਂ ਰੋਂਦੇ ਜਾਂਦੇ?
ਹੂੰ
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਸੀਗੇ, ਕੋਈ ਸਾਡੇ ਵਰਗੇ ਨਖੰਦੇ ਸੀ ਜਾਂ ਸਾਡੇ ਵਰਗੇ ਨਖੰਦੇ ਖਾਨਦਾਨ ਦੇ ਸੀਗੇ ਹਨ ਲੈ, ਜਿਹੜੇ ਦੋ ਦੋ ਟਕੇ ਤੇ ਅਸੀਂ ਲੋਕ ਵਿਕ ਜੰਨੇ ਆ।
ਹੂੰ ਹੂੰ ਹੂੰ
ਤਾਂ ਸਾਹਿਬਜ਼ਾਦੇ ਸੀਗੇ ਉਹਨਾਂ, ਉਹ ਉਹ ਤਾਂ ਉਸ ਪਰਮਾਤਮਾ ਦਾ ਸਰਬ ਸ਼ਕਤੀਮਾਨ ਦਾ ਇੱਕ ਸਰੂਪ ਸੀਗੇ।
ਹੂੰ
ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਦੇ ਉਹਨਾਂ ਦੇ ਖੂਨ ਦਾ ਇੱਕ ਬਲੱਡ ਬਲੱਡ ਦੇ ਵਿੱਚੋਂ ਹੀ ਪੈਦਾ ਹੋਏ ਹੋਏ ਹਨਾ ਸਾਹਿਬਜ਼ਾਦੇ ਸੀ। ਬਲੱਡ ਉਹਨਾਂ ਦਾ ਆਪਣਾ ਖੂਨ ਸੀ ਜਿਨ੍ਹਾਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਵਿੱਤਰ ਖੂਨ ਸੀ, ਤਾਂ ਉਹਨਾਂ ਦੇ ਵਿੱਚ ਇੰਨਾ ਜੋਸ਼ ਤਾਂ ਹੀ ਤਾਂ ਸੀਗਾ ਜੀ।
ਹੂੰ
ਅੱਜ ਅਸੀਂ ਅੱਜ ਅਸੀਂ ਇਹ ਗੱਲਾਂ ਕਰਦੇ ਹਾਂ ਨਾ ਕਿ ਸਾਹਿਬਜ਼ਾਦਿਆਂ ਨੇ ਉਹਨਾਂ ਜਿੰਨਾ ਦਰਦ ਕੌਣ ਕਹਿੰਦੇ ਉਹਨਾਂ ਨੂੰ ਤਸੀਹੇ ਦੇਣ ਤੋਂ ਪਹਿਲਾਂ ਨਾ ਜੀ, ਜਦੋਂ ਉਹਨਾਂ ਨੂੰ ਨਿਉਂ 'ਚ ਚਿਣਿਆ ਸੀ ਨਾ, ਉਹਦੇ ਤੋਂ ਪਹਿਲਾਂ ਉਹਨਾਂ ਨੂੰ ਇੱਕ ਦਰਖਤ ਦੇ ਨਾਲ ਬੰਨ੍ਹ ਕੇ ਗੁਲੇਲ ਨਾਲ ਉਹਨਾਂ ਦੇ ਉਹ ਵੀ ਮਾਰੇ ਗਏ, ਵੱਟੇ ਮਾਰੇ ਗਏ।
ਹੂੰ ਹਾਂ ਹੂੰ ਹਾਂ, ਵੱਟੇ ਮਾਰੇ ਗਏ ਗੁਰੇ।
ਤੇ ਕਹਿੰਦੇ ਬਾਬਾ ਜ਼ੋਰਾਵਰ ਸਿੰਘ ਹਨਾ ਤੇ ਬਾਬਾ ਫਤਿਹ ਸਿੰਘ, ਬਾਬਾ ਫਤਿਹ ਸਿੰਘ ਦੀ ਕਹਿੰਦੇ ਅੱਖ ਦੇ ਉੱਤੇ ਵੱਟਾ ਵੱਜਿਆ ਤੇ ਉਹਨਾਂ ਦਾ ਨਾ ਮਤਲਬ ਕਿ ਜਿਵੇਂ ਹੁਣ ਕਿਸੇ ਮੇਰੇ ਵੀ ਅੱਖ ਤੇ ਵੱਜੇ ਤਾਂ ਆਬਵੀਅਸਲੀ ਹਨਾ ਖੂਨ ਵੀ ਨਿਕਲੂਗਾ ਹਨਾ, ਇਹ ਨਹੀਂ ਪਤਾ ਵੀ ਡੇਲਾ ਵੀ ਨਿਕਲ ਜੇ ਬਾਹਰ।
ਹੂੰ ਹੂੰ ਹਾਂ ਹੂੰ ਹੂੰ
ਤਾਂ ਦੇਖੋ ਤੁਸੀਂ ਉਹ ਸਾਹਿਬਜ਼ਾਦੇ
ਵੀ ਸਿਦਕ ਦੇਖੋ ਵੀ ਮਤਲਬ ਅਸੀਂ ਡੋਲੇ ਨਹੀਂ, ਵੀ ਸੱਤ ਤੇ ਨੌ ਸਾਲ ਦੇ ਬੱਚੇ ਸਿਦਕ ਦੇਖੋ।
ਦੇਖੋ, ਉਹਨਾਂ ਨਾਲ ਉਹਨਾਂ ਨਾਲ ਬਹੁਤ ਚਲਾਕੀਆਂ ਕੀਤੀਆਂ ਸੂਬੇ ਨੇ।
ਹੂੰ ਹੂੰ
ਛੋਟਾ ਜਿਹਾ ਗੇਟ ਲਾਤਾ ਵੀ ਸਾਹਿਬਜ਼ਾਦੇ ਪਹਿਲੇ ਸਿਰ ਝੁਕਾ ਕੇ ਵੜਨਗੇ, ਫਿਰ ਅਸੀਂ ਬਹਾਨਾ ਬਣਾ ਲਾਂਗੇ ਨਾ ਵੀ ਇਹਨਾਂ ਨੇ ਤਾਂ ਸਿਰ ਝੁਕਾਤਾ ਜੀ।
ਵੀ ਸਿਰ ਝੁਕਾ ਲਿਆ, ਹੂੰ
ਪਰ ਨਹੀਂ, ਉਹਨਾਂ ਨੇ ਪਹਿਲਾਂ ਪੈਰ ਅੰਦਰ ਕੀਤਾ, ਕਿਉਂਕਿ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸੀ ਨਾ, ਜਿਨ੍ਹਾਂ ਦੇ ਦਾਦੇ ਨੇ ਏਡੀ ਬੜੀ ਕੁਰਬਾਨੀ ਕੀਤੀ ਹੋਵੇ, ਕਿ ਉਹ ਬੱਚੇ ਹਾਰ ਸਕਦੇ ਨੇ ਕਦੇ?
ਹੂੰ ਉਹ ਉਹ ਗੁਰੂ ਗੋਬਿੰਦ ਸਿੰਘ ਦੇ ਭਗਤ ਦੂਜੇ ਧਰਮਾਂ ਲਈ।
ਕਦੀ ਵੀ ਨਹੀਂ, ਕਦੀ ਵੀ ਨਹੀਂ।
ਹੂੰ ਨਹੀਂ, ਕਿੰਨਾ ਦੁੱਖ ਦਰਦ ਦੇਖੋ ਝੱਲਿਆ ਹੋਣਾ। ਉਹ ਕਹਿੰਦੇ ਵੀ ਪਿੱਛੋਂ ਗੱਡੇ ਨਾਲ ਬੰਨ੍ਹ ਕੇ ਘੜੀਸ ਕੇ ਲਿਆਏ ਸੀਗੇ ਉਹਨਾਂ ਨੂੰ, ਵੀ ਮਤਲਬ ਛਲਣੀ ਹੋ ਗਿਆ ਸਰੀਰ।
ਦੇਖ ਲਓ ਤੁਸੀਂ ਵੀ
ਵੀ ਸਾਡੇ ਬੱਚੇ ਤੇ ਮਾੜੀ ਝਰੀਟ ਵੀ ਲੱਗ ਜੇ, ਵੀ ਸੱਤ ਤੇ ਨੌ ਸਾਲ ਮੇਰੇ ਬੱਚੇ ਛੋਟੇ ਐ, ਵੀ ਬੰਦੇ ਦਾ ਦਿਲ ਉਹ ਹੁੰਦਾ ਵੀ ਦੇਖੋ ਦਿਲ ਦੇਖੋ ਉਸ ਪਿਓ ਦਾ ਵੀ, ਪਿਤਾ ਦਾ ਵੀ, ਜਿਹਦੇ ਬੱਚਿਆਂ ਨੂੰ ਨੀਹਾਂ 'ਚ ਚਿਣਿਆ ਜਾਏ, ਗੁਲੇਲਾਂ ਮਾਰੀਆਂ ਜਾਣ, ਵੀ ਕਿੰਨਾ ਸਿਦਕ ਗੁਰੂ ਗੋਬਿੰਦ ਸਿੰਘ ਜੀ 'ਚ ਹੋਏਗਾ।
ਤੁਸੀਂ ਇਹ ਦੇਖੋ ਜੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਬੱਚੇ ਨਹੀਂ ਸੀ ਬਚਾ ਸਕਦੇ?
ਹਾਂ, ਨਹੀਂ ਬਚਾ ਸਕਦੇ ਸੀ।
ਉਹਨਾਂ ਕੋਲ ਸਿੰਘਾਂ ਦਾ ਘਾਟਾ ਸੀਗਾ, ਉਹਨਾਂ ਕੋਲ ਸਿੰਘਾਂ ਦਾ ਘਾਟਾ ਸੀ।
ਹੂੰ ਬਿਲਕੁਲ।
ਉਹ ਕਹਿੰਦੇ ਵੀ ਮੇਰੇ ਵਾਲੇ ਚਾਰ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਦਿੱਲੀ ਨੂੰ ਜਾ ਰਹੇ ਨੇ, ਤੁਸੀਂ ਮੇਰੇ ਵਾਲੇ ਤਾਂ ਚਾਰ ਬਚ ਕੇ ਚਲੋ, ਆਪਾਂ ਤਾਂ ਆਪਣਾ ਘਰ ਬਚਾਵਾਂਗੇ, ਮੈਂ ਹੈਗਾ ਇਕੱਲਾ ਹੀ ਲੜਨ ਵਾਲਾ, ਮੇਰੇ ਮੇਰੇ ਬਾਪ ਨੇ ਦੇਤੀ ਕੁਰਬਾਨੀ।
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਸੋਚਦੇ, ਪਰ ਨਹੀਂ, ਉਹਨਾਂ ਨੇ ਨਹੀਂ ਕਿਹਾ, ਉਹਨਾਂ ਨੇ ਨਹੀਂ ਕਿਹਾ, ਉਹਨਾਂ ਨੇ ਤਾਂ ਕੁਰਬਾਨੀਆਂ ਕੀਤੀਆਂ ਜੀ।
ਹੂੰ
ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਹੂੰ ਵੀ
ਬਸ ਅਸੀਂ ਤਾਂ ਇਹ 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 ਗੱਲਾਂ ਜ਼ਰੂਰ ਕਰ ਸਕਦੇ ਹਾਂ ਵੀ ਬਸ ਉੱਚੀ ਉੱਚੀ ਡੈਕ ਲਾ ਕੇ ਜੀ।
ਹੂੰ
ਮੈਂ ਕਹਿੰਦੀ ਜੀ ਸਰਹੰਦ ਰੋਡ ਤੇ ਕਿੰਨੀਆਂ ਦੁਕਾਨਾਂ ਨੇ ਨਾ ਜਿਨ੍ਹਾਂ ਨੇ ਨਹੀਂ ਵੀ ਲਵਾਏ ਡੈਕ ਨਾ, ਉਹ ਸਪੈਸ਼ਲ ਬੂਫਰ ਲਗਵਾ ਕੇ ਗਏ ਵੀ ਜਿਵੇਂ ਅਸੀਂ ਵਿਆਹ ਤੇ ਚੱਲੇ ਹੁੰਨੇ ਆ, ਉੱਥੇ ਕੋਈ ਵਿਆਹ ਧਰਿਆ ਹੁੰਦਾ ਨਾ ਵੀ ਵਿਆਹ ਦੇ ਸਮਾਗਮ ਤੇ ਜਾ ਰਹੇ ਹਾਂ ਅਸੀਂ, ਵੇ ਲੱਖ ਦੀਆਂ ਲਾਹਣਤਾਂ ਵੀ ਤੁਹਾਡੇ ਜੰਮਣ ਵਾਲਿਆਂ ਤੇ, ਤੁਹਾਨੂੰ ਇਹੀ ਨਹੀਂ ਪਤਾ ਵੀ ਸੋਗ ਸਮਾਗਮ ਕੀ ਹੁੰਦਾ ਹੈ।
ਹੂੰ ਹਾਂ, ਲਗਵਾ ਕੇ ਗਏ। ਇਹਨਾਂ ਚੋਂ ਪੰਜਾਹ ਪਰਸੈਂਟ ਗੁਰੂ ਘਰ ਮੱਥਾ ਟੇਕਣ ਨਹੀਂ ਜਾਂਦੇ।
ਨਾ ਜੀ ਨਾ, ਆਸ਼ਕੀਆਂ ਚੱਲਦੀਆਂ ਉੱਥੇ ਕੀ ਨਹੀਂ ਹੁੰਦਾ।
ਹਾਂ ਹਾਂ, ਇਹ ਪਿੰਡਾਂ ਚੋਂ ਮੇਲੇ ਲਈ ਹੈ, ਮੇਲਾ ਆਇਆ।
ਕਹਿੰਦੇ ਕਹਿੰਦੇ ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਹਨਾ।
ਹੂੰ
ਉੱਥੇ ਕਿਤੇ ਨਾ ਮੁੰਡੇ ਕੁੜੀਆਂ ਦੇਖਣ ਜਾਂਦੇ ਨੇ, ਇਹ ਜਿਹਾ ਕੁਝ ਕਰਨ ਜਾਂਦੇ ਨੇ, ਨੰਬਰ ਸਿੱਟਤੇ ਜੀ, ਬਸ ਨਾ ਹੀ ਕਹਾਂ ਤਾਂ ਚੰਗੀ ਗੱਲ ਹੈ।
ਹੂੰ ਚੰਗਾ ਗੱਲ ਆ ਵੀ ਇਹ ਨਹੀਂ ਸੋਚਦੇ ਵੀ ਅਸੀਂ ਉਸ ਪਵਿੱਤਰ ਸਥਾਨ ਤੇ ਜਾ ਰਹੇ ਹਾਂ, ਵੀ ਸ਼ਰਧਾ ਦੇ ਨਾਲ ਆਪਾਂ ਜਾਣਾ ਚਾਹੀਦਾ ਜਿਹੜੇ ਵੀ ਲੋਕ।
ਕਿਹੜੇ ਕਿਹੜੇ ਬੱਚੇ ਉੱਥੇ ਬੈਠ ਕੇ ਜਾਪ ਕਰਕੇ ਆਣਗੇ ਜਾਂ ਕਿਹੜੀ ਸੰਗਤ ਐਸੀ ਗਈ ਆ, ਹਨਾ।
ਹਾਂ
ਕੁਝ ਬੀਬੀਆਂ, ਕੁਝ ਭੈਣਾਂ, ਕੁਝ ਬਜ਼ੁਰਗਾਂ ਨੂੰ ਛੱਡ ਕੇ ਕੁਝ ਮੇਰੇ ਸਮਝਦਾਰ ਵੀਰ ਨੇ, ਮੈਨੇ ਇਹ ਵੀ ਗੱਲ ਦੇਖੀ ਤਾਂ ਉੱਥੇ ਨਾ ਮਤਲਬ ਕਿ ਜਿੱਥੇ ਫਤਿਹਗੜ੍ਹ ਸਾਹਿਬ ਜਦੋਂ ਆਪਾਂ ਮੱਥਾ ਟੇਕਣ ਜਾਂਦੇ ਹਾਂ ਦਰਸ਼ਨ ਡਿਉਢੀ ਦੇ, ਜਿੱਥੇ ਦੇਗ ਬਣਾਉਂਦੇ, ਦੇਗ ਪ੍ਰਸ਼ਾਦ ਮਿਲਦਾ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਥੋੜਾ ਜਿਹਾ ਅੱਗੇ ਜਾ ਕੇ ਨਾ ਉੱਥੇ ਕੁਛ ਬੈਠੇ ਸੰਗਤ ਨਾ ਜਾਪ ਕਰ ਰਹੀ ਸੀ ਤੇ ਉਹ ਹਰ ਅੱਧੇ ਅੱਧੇ ਪੌਣੇ ਪੌਣੇ ਘੰਟੇ ਬਾਅਦ ਉਹਨਾਂ ਨੇ ਇੱਕ ਮੁੰਡਾ ਬੈਠਾ ਔਰ ਸਭ ਦੀ ਡਿਊਟੀ ਲਾ ਰਿਹਾ ਸੀ ਕਿ ਵੀ ਤੁਸੀਂ ਬੈਠ ਕੇ ਜਾਪ ਕਰਨਾ ਹੁਣ ਨਾ, ਸਤਿਨਾਮ ਵਾਹਿਗੁਰੂ।
ਹਾਂਜੀ, ਠੀਕ ਹੈ। ਹੂੰ ਹੂੰ ਬਿਲਕੁਲ। ਹੂੰ
ਕਹਿੰਦੇ ਜੀ ਦੇਖੋ ਅਸੀਂ ਬਹੁਤਾ ਕੁਛ ਨਹੀਂ ਕਰ ਸਕਦੇ ਪਰ ਅਸੀਂ ਜਾਪ ਤਾਂ ਕਰ ਸਕਦੇ ਹਾਂ ਨਾ।
ਹੂੰ ਜਾਪ ਕਰ ਸਕਦੇ ਹਾਂ।
ਤੇ ਫਿਰ ਕੁਛ ਅੱਜ ਕੱਲ੍ਹ ਨਾ ਬੜੀਆਂ ਇੰਸਟਾ ਤੇ ਫੇਮ ਲੈਣ ਲਈ ਕੁਛ ਬੱਚੇ ਕੀ ਕਰਦੇ ਨੇ, ਬਰਫ਼ ਨਾਲ ਨਹਾ ਕੇ ਦਿਖਾ ਰਹੇ ਨੇ, ਠੰਡੇ ਪਾਣੀ ਦੇ।
ਹਾਂ
ਕਦੋਂ ਸਾਹਿਬਜ਼ਾਦਿਆਂ ਨੇ ਕਿਹਾ ਵੀ ਤੁਸੀਂ ਬਰਫ਼ ਨਾਲ ਨਹਾਓ ਜੀ?
ਹਾਂ
ਕਦੋਂ ਸਾਹਿਬਜ਼ਾਦਿਆਂ ਨੇ ਕਿਹਾ, ਕਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਵੀ ਤੁਸੀਂ ਠੰਡੇ ਪਾਣੀ ਨਾਲ?
ਹੂੰ
ਮਹਾਰਾਜ ਨੇ ਤਾਂ ਕਿਹਾ ਸੀਗਾ ਵੀ ਸਿੱਖੀ ਨੂੰ ਕਾਇਮ ਕਰਿਓ ਜੀ, ਹੱਕ ਸੱਚ ਤੇ ਚੱਲ ਕੇ ਦਿਖਾਇਓ।
ਹੂੰ
ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕਬਰਾਂ ਤੇ ਮੱਥਾ ਟੇਕਣ ਨਾ ਜਾਇਓ। ਕਿਹੜਾ ਮੰਨਦਾ ਇਸ ਲਾਅ ਨੂੰ?
ਹੂੰ ਹੂੰ ਸਾਡੇ ਸਿੱਖ ਜ਼ਿਆਦਾ ਤਾਦਾਦ ਦੇ ਵਿੱਚ ਬੈਠੇ ਹੋਏ ਆ ਸਿਰ ਘੁਮਾਉਣ ਵਾਲੇ ਬਾਬਿਆਂ ਦੇ ਜਾ ਕੇ।
ਸਭ ਇਹ ਤੋਂ ਉਲਟ ਚੱਲ ਰਹੇ ਨੇ, ਬੈਠੇ ਨੇ ਜੀ। ਬਿਲਕੁਲ ਬਿਲਕੁਲ ਹਕੀਕਤ ਆ ਜੀ,
ਹੂੰ ਤੁਸੀਂ ਪਿਛਲੇ ਦਿਨ ਬਿਆਨ ਵੀ ਸਿੱਖਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਦੇ ਬਚਨ ਹੈ, ਉਹਦੇ ਤਾਂ ਉਹ ਮੰਨਦੇ ਨਹੀਂ।
ਪਰ ਸ਼ਰਮ ਆਉਣੀ ਚਾਹੀਦੀ ਆ ਲੋਕਾਂ।
ਤੁਸੀਂ ਇਹ ਦੇਖੋ ਵੀ ਪੁਰਾਣੇ ਸਮੇਂ ਦੇ ਵਿੱਚ ਫਤਿਹਗੜ੍ਹ ਦੇ ਵਿੱਚ ਇਹ ਰੀਤ ਸੀ, ਕੁਝ ਪਿੰਡਾਂ ਦੇ ਵਿੱਚ ਲੋਕ ਭੁੰਜੇ ਸੌਂਦੇ ਹੁੰਦੇ ਸੀ।
ਬਿਲਕੁਲ ਅੱਜ ਵੀ ਸੌਂਦੇ ਨੇ ਜੀ ਫਤਿਹਗੜ੍ਹ ਡਿਸਟ੍ਰਿਕਟ ਦੇ ਵਿੱਚ ਬਹੁਤ ਸਾਰੇ, ਫਤਿਹਗੜ੍ਹ ਸਾਹਿਬ ਤੋਂ ਬਿਨਾਂ ਵੀ ਆਮ ਵੀ ਬਹੁਤ ਇਹੋ ਜਿਹੇ ਪਰਿਵਾਰ ਨੇ ਜਿਹੜੇ ਅੱਜ ਵੀ ਪੋਹ ਦਾ ਮਹੀਨਾ ਸ਼ੁਰੂ ਹੋਣ ਤੋਂ ਬਾਅਦ ਨਾ ਉਹਨਾਂ ਨੇ ਧਰਤੀ ਤੇ ਹੀ ਸੌਣਾ ਹੈ।
ਹੂੰ
ਧਰਤੀ ਤੇ ਗੱਦੇ ਲਗਾ ਲਾਣੇ ਨੇ ਤੇ ਗੱਦੇ ਲਗਾ ਕੇ ਹੀ ਧਰਤੀ ਤੇ ਸੌਣਾ ਹੈ। ਉਹ ਸ਼ਹੀਦਾਂ ਨੂੰ ਸਮਰਪਿਤ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਏਡੀਆਂ ਕੁਰਬਾਨੀਆਂ ਕੀਤੀਆਂ ਕਿ ਅਸੀਂ ਇੱਕ ਨੀਚੇ ਦੇ ਕੇ ਸੌ ਵੀ ਨਹੀਂ ਸਕਦੇ। ਸਾਡੇ ਵੱਲੋਂ ਤਾਂ ਇਹ ਬਹੁਤ ਛੋਟੇ ਸ਼ਰਧਾ ਦੇ ਫੁੱਲ ਨੇ ਜੀ ਜਿਹੜੇ ਉਹਨਾਂ ਨੂੰ ਭੇਟ ਸਕਦੇ ਹਾਂ।
ਦੇਖੋ, ਅੱਜ ਦੇ ਸਮੇਂ ਦੇ ਵਿੱਚ ਤਾਂ ਕਿੰਨੀਆਂ ਜੈਕਟਾਂ, ਕਿੰਨੇ ਕੰਬਲ ਆ ਗਏ। ਉਸ ਸਮੇਂ ਦੇ ਵਿੱਚ ਤਾਂ ਮੇਰੇ ਹਿਸਾਬ ਸਿਰ ਆਹ ਚੀਜ਼ਾਂ ਹੋਣੀਆਂ ਹੀ ਨਹੀਂ ਵੀ ਕੋਈ ਜੈਕਟਾਂ ਕੋਲੋਂ ਜਾਂ ਕੋਈ
ਤੁਸੀਂ ਇਹ ਸੋਚੋ ਵੀ ਨਾ ਤਾਂ ਉਸ ਟਾਈਮ ਰਸਤੇ ਸੀ, ਨਾ ਸੜਕਾਂ ਸੀ, ਨਾ ਕੋਈ ਐਡਾ ਕਿਦਨਾ ਕੋਈ ਇੰਟਰਨੈਟ ਦੀ ਸੁਵਿਧਾ ਸੀ, ਨਾ ਕੋਈ ਫੋਨ ਦੀ ਸੁਵਿਧਾ ਸੀ, ਨਾ ਲਾਈਟ ਸੀ, ਨਾ ਬਿਜਲੀ ਸੀ, ਕੁਝ ਵੀ ਨਹੀਂ ਸੀ।
ਰਸਤੇ ਸੀ। ਦੇਖੋ, ਹੂੰ ਹੂੰ ਹੂੰ
ਜੰਗਲੇ ਜੰਗਲ, ਜੰਗਲੇ ਜੰਗਲ, ਰਾਹੋ ਰਾਹੀ, ਡੰਡੀ ਉਹ ਡੰਡੀ, ਡੰਡੀ ਉਹ ਡੰਡੀ, ਪਤਾ ਨਹੀਂ ਕਿੱਥੋਂ ਕਿੱਥੋਂ ਘੁੰਮ ਕੇ ਕਿਹੜੇ ਕਿਹੜੇ ਪੈਰਾਂ 'ਚ ਉਹਨਾਂ ਦੇ ਕੰਡੇ ਵੱਜਦੇ ਗਏ ਹੋਣੇ।
ਹਾਂ, ਧੰਨ ਵਾਹਿਗੁਰੂ
ਕਿੰਨਾ ਕੁ ਦਰਦ ਉਹਨਾਂ ਸਾਹਿਬਜ਼ਾਦਿਆਂ ਨੇ, ਕਿੰਨਾ ਕੁ।
ਵਾਹਿਗੁਰੂ।
ਤੁਸੀਂ ਇਹ ਸੋਚੋ ਵੀ ਇੱਕ ਮਾਤਾ ਬਜ਼ੁਰਗ ਜਿਹਦੀ ਉਮਰ ਜਿਹਦੀ ਉਮਰ ਅੱਸੀ ਤੋਂ ਪਚਾਸੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ ਨਾ ਉਹ ਬੀਬੀ ਦੀ ਉਮਰ, ਹਨਾ।
ਰੌ- ਰੌਂਗਟੇ ਖੜੇ ਹੋ ਜਾਂਦੇ ਜੇ ਆਪਾਂ ਗੱਲ ਕਰਦੇ ਹਾਂ। ਹੂੰ ਹੂੰ
ਧੰਨ ਉਹ ਬੀਬੀ ਵਿਚਾਰੀ, ਹਨਾ, ਬੁੱਢੀ ਮਾਤਾ ਜਿਹੜੀ ਤੁਰਦੀ ਜਾਂਦੀ ਹੋਣੀ ਹੈ ਨਾ, ਜਿਹਦਾ ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ।
ਹੂੰ ਹੂੰ
ਉਸ ਮਾਂ ਦੇ ਅੰਦਰ ਕਿੰਨਾ ਹੌਸਲਾ ਹੋਣਾ ਜਦੋਂ ਉਹਨੂੰ ਪਤਾ ਲੱਗਿਆ ਹੋਣਾ ਕਿ ਨਾ ਕਿਸੇ ਉਹਨੇ ਖਬਰ ਸੁਣਾਈ ਆ ਕੇ ਕਿ ਮਾਤਾ ਜੀ ਬੱਚੇ ਤਾਂ ਚਲੇ ਗਏ, ਕਿ ਬੱਚੇ ਤਾਂ ਚਲੇ ਗਏ ਮਾਤਾ ਜੀ, ਸੱਚਖੰਡ ਚਲੇ ਗਏ, ਹਨਾ।
ਸਹੀ ਗੱਲ ਹੈ। ਹੂੰ ਸਹੀ ਗੱਲ ਹੈ। ਹੂੰ
ਕਿ ਉਹ ਮਾਤਾ ਜੀ, ਉਹ ਮਾਤਾ ਨੇ ਤਾਂ ਕਹਿੰਦੇ ਅੱਖ ਚੋਂ ਕਦੇ ਹੰਝੂ ਨਾ ਵਰਿਆ ਹੋਣਾ।
ਮਤਲਬ
ਅੱਜ ਦਾਦੀਆਂ ਆਪਣੇ ਪੋਤਿਆਂ ਨੂੰ ਕਿੰਨਾ ਪਿਆਰ ਕਰਦੀਆਂ ਨੇ, ਕਿ ਉਹ ਦਾਦੀ ਨਹੀਂ ਪਿਆਰ ਕਰਦੀ ਹੋਣੀ?
ਦੇਖੋ ਹੂੰ ਵੀ ਮੱਖਣ ਨਾਲ ਨਹਾਉਣਗੇ ਆਪਣੇ ਪੋਤਿਆਂ ਨੂੰ, ਪਰ ਉਹ ਦਾਦੀ ਦਾ ਪਿਆਰ ਦੇਖੋ ਜਿਹਨੂੰ ਪਤਾ ਵੀ ਮੇਰੇ ਪੋਤਿਆਂ ਨੇ ਵਾਪਸ ਨਹੀਂ ਆਉਣਾ।
ਕਿ ਸਾਹਿਬਜ਼ਾਦਿਆਂ ਨੂੰ ਮਾਤਾ ਤਿੰਨੇ ਮਾਤਾਵਾਂ ਨੇ ਪਿਆਰ ਨਹੀਂ ਕੀਤਾ ਹੋਣਾ, ਉਹਨਾਂ ਨੂੰ ਲਾਡ ਨਹੀਂ ਲਡਾਏ ਹੋਣੇ, ਉਹਨਾਂ ਉਹਨਾਂ ਨੂੰ ਆਪਣੀ ਛਾਤੀ ਨਾਲ ਨਹੀਂ ਸੀ ਲਾਉਂਦੀਆਂ ਹੋਣਗੀਆਂ।
ਹੂੰ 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 ਵੀ ਉਹ ਸ਼ਬਦ ਨਹੀਂ ਹੈ ਵੀ
ਬਸ ਸ਼ਬਦ ਨਹੀਂ ਜੀ ਹੈਗੇ, ਮੇਰਾ ਮਨ ਬਹੁਤ ਹੋ ਹੋ ਗਿਆ।
ਹੂੰ, ਵੀ ਇਹ ਵੀ ਮਨ ਭਰ ਜਾਂਦਾ ਵੀ ਜਦ ਆਪਾਂ ਗੱਲ ਕਰਦੇ ਹਾਂ। ਪਰ ਦੇਖੋ ਇਹ ਭਾਵਨਾ ਜ਼ਿਆਦਾਤਰ ਲੋਕਾਂ 'ਚ ਇਹ ਦਿਨ 'ਚ ਹੀ ਰਹਿੰਦੀ ਹੈ, ਬਾਅਦ 'ਚੋਂ ਫਿਰ ਲੋਕ ਉਹੀ ਹੋ ਜਾਂਦੇ ਆ, ਨਵਾਂ ਸਾਲ ਆ ਜਾਏਗਾ ਭੁੱਲ ਜਾਣਗੇ ਲੋਕ।
ਮੈਂ ਕਹਿੰਦੀ ਜੀ ਬਹੁਤ ਕੁਛ ਹੁੰਦਾ। ਦੇਖੋ ਕ੍ਰਿਸਮਸ ਕ੍ਰਿਸ਼ਨਾ ਦਾ ਤਿਉਹਾਰ ਹੈ,
ਮੈਂ ਕੱਲ੍ਹ ਇਸ ਤੇ ਵੀਡੀਓ ਬਣਾ ਕੇ ਪਾਈ ਹੈ ਵੀ ਵੀ ਸਾਡੇ
ਦੇਖੋ ਨਹੀਂ ਨਹੀਂ ਬਿਲਕੁਲ ਕ੍ਰਿਸ਼ਨਾ ਦਾ ਤਿਉਹਾਰ ਹੈ, ਉਹਨਾਂ ਨੂੰ ਮਨਾਉਣਾ ਚਾਹੀਦਾ ਜੀ, ਉਹਨਾਂ ਨੂੰ ਮਨਾਉਣਾ ਚਾਹੀਦਾ ਹੈ।
ਉਹ ਮਨਾਉਣ ਉਹ ਮਨਾਉਣ ਹੂੰ
ਅਸੀਂ ਨਹੀਂ ਕਹਿੰਦੇ ਕਿ ਸਾਡੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ ਆ, ਉਹਨਾਂ ਦੀ ਤਾਂ ਪ੍ਰਭੂ ਜੀਸੂ ਦਾ ਜਨਮ ਦਿਨ ਹੈ ਤੇ ਉਹਨਾਂ ਨੂੰ ਆਪਣਾ ਜਨਮ ਦਿਨ ਬਾ ਉੱਥੇ ਉੱਥੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਸਾਡੇ ਸਿੱਖਾਂ ਨੂੰ।
ਬਿਲਕੁਲ ਨਹੀਂ, ਪਰ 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 ਜਿਹੜੇ ਸਿੱਖ ਲਾਲ ਕੱਪੜੇ ਪਾ ਕੇ ਪੱਗਾਂ, ਬਿਲਕੁਲ।
ਜਦੋਂ ਅਸੀਂ ਕਹਿੰਦੇ ਜਾ ਕੇ ਜੀ ਹਾਂ ਲੈ ਕ੍ਰਿਸਚਨ ਧਰਮ ਵਾਲਿਆਂ ਦੇ ਵਿੱਚ ਠੀਕ ਆ, ਉਹਨਾਂ ਦਾ ਤਿਉਹਾਰ ਹੈ, ਉਹਨਾਂ ਨੂੰ ਮਨਾਉਣ ਦਿਓ ਜੀ। ਹਾਂ, ਜੇਕਰ ਉਹ ਇਹਨਾਂ ਦਿਨਾਂ ਵਿੱਚ ਸਾਨੂੰ ਧਾਰਮਿਕ ਭਾਵਨਾਵਾਂ ਨੂੰ ਕੋਈ ਠੇਸ ਪਹੁੰਚਾਉਣ, ਉਹ ਠੀਕ ਆ ਉਹਨਾਂ ਦਾ ਮਿਊਜ਼ਿਕ ਦਾ, ਉਹਨਾਂ ਦਾ ਕੋਈ ਆਪਣਾ ਨੱਚਣ ਗਾਣ ਦਾ ਪ੍ਰੋਗਰਾਮ ਆ, ਉਹ ਆਪਣੇ ਘਰ ਜਿੱਥੇ ਮਰਜ਼ੀ ਆਪਣੇ ਡੀਜੇ ਲਾ ਕੇ ਜੋ ਮਰਜ਼ੀ ਕਰਨ।
ਹੂੰ
ਹਾਂ, ਜੇ ਉਹ ਸਾਡੇ ਜਾ ਕੇ ਗੁਰਦੁਆਰੇ ਦੇ ਮੂਹਰੇ ਧੱਕੇ ਨਾ ਵਜਾਉਣ ਫਿਰ ਤਾਂ ਗਲਤ ਹੈ ਜੀ, ਪਰ ਅਗਲੇ ਤੋਂ ਨਹੀਂ ਆ ਰਹੇ ਨਾ, ਅਗਲੇ ਤਾਂ ਆਪਣੇ ਕਦੇ ਜੀ ਅਸੀਂ ਆਪਣੇ ਚਰਚ 'ਚ ਖੁਸ਼ ਆ, ਤਾਂ ਫਿਰ ਸਾਡੇ ਸਿੱਖ ਉੱਥੇ ਕਿਉਂ ਜਾਂਦੇ ਨੇ?
ਗਲਤ। ਹਾਂ ਸਾਡੇ
ਸਾਡੇ ਸਿੱਖ ਕਿਉਂ ਜਾਂਦੇ ਨੇ? ਕਿਉਂ ਇਹ ਮਸੰਦ ਬਣ ਬਣ ਦਿਖਾਉਂਦੇ ਨੇ? ਮਸੰਦ ਨੇ ਜੀ ਜਿਨ੍ਹਾਂ ਨੇ ਜਿਹੜੇ ਜਿਹੜੇ ਗੁਰੂ ਦੀਆਂ ਗੋਲਕਾਂ ਚੋਰੀ ਕਰਦੇ ਹੁੰਦੇ ਸੀ, ਜਿਹੜੇ ਜਿਹੜੇ ਮਹਾਰਾਜ ਦਾ ਪੈਸਾ ਚੋਰੀ ਕਰਦੇ ਸੀ, ਉਹ ਮਸੰਦ ਨੇ ਇਹ।
ਮੈਂ ਮੈਂ ਤੁਹਾਨੂੰ ਇੱਕ ਪਰਸਨਲ ਗੱਲ, ਬਿਲਕੁਲ ਹੂੰ ਵੀ ਜਿਹੜੇ ਅੱਜ ਕ੍ਰਿਸਮਸ ਮਨਾ ਰਹੇ ਆ, ਮੈਂ ਤੁਹਾਨੂੰ ਇੱਕ ਪਰਸਨਲ ਦੱਸਦਾ, ਇਹਦੇ 'ਚ ਨਾ ਜਿਹੜੀ ਗੱਲ ਹੈ ਵੀ ਨਲਾਇਕੀ ਸਾਡੀ ਧਾਰਮਿਕ ਸੰਸਥਾਵਾਂ ਦੀ ਵੀ ਹੈ ਵੀ ਜਿਹੜੇ ਸਿੱਖਾਂ ਦੇ ਰਿਗਾਰਡਿੰਗ ਸਕੂਲ ਨਹੀਂ ਬਣਾ ਸਕੀਆਂ।
ਬਿਲਕੁਲ।
ਹੁਣ ਜਿੰਨੇ ਸਾਡੇ ਆਪਣੇ ਪਟਿਆਲੇ 'ਚ ਸਕੂਲ ਆ, ਕਨਵੈਂਟ ਸਕੂਲ ਹੈ, ਮੇਰੀ ਈਵਨ ਆਪਣੇ ਬੱਚੇ ਕਨਵੈਂਟ 'ਚ ਪੜ੍ਹਦੇ ਹੈ, ਸਕੂਲਾਂ ਦੇ ਵਿੱਚ ਕ੍ਰਿਸਮਸ ਦਾ ਸਮਾਨ ਮੰਗਾਇਆ ਗਿਆ।
ਕੀ ਨਹੀਂ
ਮੈਨੂੰ ਬੜੀ ਸ਼ਰਮਿੰਦਗੀ ਫੀਲ ਹੋਈ ਜਦ ਮੈਂ ਕ੍ਰਿਸਮਸ ਦਾ ਦੁਕਾਨ ਤੇ ਜਾ ਕੇ ਸਮਾਨ ਮੰਗਿਆ, ਮੈਂ ਉਹਨੂੰ ਦੱਸਿਆ ਵੀ ਸਕੂਲ 'ਚ ਮੰਗਾਇਆ ਭਾਈ।
ਮੰਗੇ ਮੰਗਿਆ। ਮੈਨੂੰ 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 ਇੱਕ ਗੱਲ ਦੱਸੋ ਜੀ, ਕਿ ਸਾਡੇ ਸਿੱਖ ਧਰਮ ਕੋਲ ਜਾਂ ਸ਼੍ਰੋਮਣੀ ਕਮੇਟੀ ਕੋਲ ਕੋਈ ਇੰਨਾ ਕੁ ਪੈਸਾ ਵੀ ਨਹੀਂ ਹੈਗਾ ਕਿ ਸਾਡੇ ਬੱਚਿਆਂ ਲਈ ਅੱਛੇ ਕਨਵੈਂਟਲ ਸਕੂਲ ਬਣ ਜਾਣ?
ਹਾਂ ਵੀ ਹਾਂ ਬਿਲਕੁਲ
ਕਿ ਸਾਡੀ ਪੰਜਾਬ ਸਰਕਾਰ ਸਾਡੇ ਲਈ ਇੰਨਾ ਵੀ ਨਹੀਂ ਕਰ ਸਕਦੀ?
ਹਾਂ
ਤੁਸੀਂ ਮਰੇਲਕੋਟਲੇ ਜਾ ਕੇ ਦੇਖੋ ਕਿੱਡੇ ਕਿੱਡੇ ਮਦਰਸੇ ਬਣੇ ਹੋਏ ਨੇ, ਹਨਾ।
ਹੂੰ
ਬਹੁਤ ਚੰਗਾ ਲੱਗਦਾ ਉਹਨਾਂ ਦੇ ਮਦਰਸੇ ਦੇਖ ਕੇ ਕਿ ਕਮ ਸੇ ਕਮ ਉਹ ਆਪਣੇ ਧਰਮ ਨੂੰ ਬਚਾਉਣ ਲਈ ਤਾਂ ਲੱਗੇ ਹੋਏ ਨੇ।
ਹੂੰ
ਉਹ ਕਿਸੇ ਨੂੰ ਜ਼ਬਰੀ ਤਾਂ ਨਹੀਂ ਕਹਿ ਰਹੇ ਤੁਸੀਂ ਮੁਸਲਿਮ ਬਣ ਜਾਓ, ਪਰ ਉਹ ਕਹਿੰਦੇ ਨੇ ਸਾਡੇ ਮੁਸਲਿਮ ਪਰਿਵਾਰ ਨੇ, ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਫ੍ਰੀ ਚ ਪੜ੍ਹਾਈ ਦੇਣੀ ਆ।
ਹਾਂ ਹਾਂ ਗੱਲ ਇਹ ਹੈ।
ਹਕੀਕਤ ਆ ਇਹ।
ਹੂੰ ਹੂੰ ਈਵਨ ਕਿ ਤੁਸੀਂ ਦੇਖੋ ਵੀ ਕ੍ਰਿਸਚਨ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਗਏ ਕਨਵੈਂਟ ਸਕੂਲ ਬਣਾ ਕੇ, ਬੱਚਿਆਂ ਨੂੰ ਅਸੀਂ ਕਨਵੈਂਟ ਸਕੂਲ 'ਚ ਪਾਉਂਦੇ ਹਾਂ ਕਿਉਂਕਿ ਸਿੱਖਾਂ ਦੇ ਸਕੂਲ ਨਹੀਂ ਹੈ।
ਸਾਡੇ ਸਿੱਖਾਂ ਲਈ ਕਦੋਂ ਫ੍ਰੀ ਚ ਪੜ੍ਹਾਈ ਹੁੰਦੀ ਹੈ ਜੀ? ਬਿਲਕੁਲ
ਉਹ ਆਪਣੇ ਮਨਸੂਬਿਆਂ 'ਚ ਕ੍ਰਿਸਚਨ ਵੀ ਕਾਮਯਾਬ ਹੋ ਗਏ।
ਬਿਲਕੁਲ। ਦੇਖੋ, ਕ੍ਰਿਸਚਨ ਕਹਿੰਦੇ ਵੀ ਤੁਸੀਂ ਕ੍ਰਿਸਚਨ ਬਣੋ, ਤੁਹਾਨੂੰ ਨੌਕਰੀ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਫ੍ਰੀ ਚ ਪੜ੍ਹਾਈ ਦੇਵਾਂਗੇ, ਤੁਹਾਨੂੰ ਐਜੂਕੇਸ਼ਨ ਜੀ, ਤੁਹਾਡੇ ਮੈਡੀਕਲ ਸਹੂਲਤਾਂ ਫ੍ਰੀ।
ਹਾਂ, ਕਿਤਾਬਾਂ ਫ੍ਰੀ, ਡਰੈਸਾਂ ਫ੍ਰੀ,
ਕੀ ਸਾਡੇ ਸਿੱਖਾਂ ਲਈ ਨਹੀਂ ਹੋ ਸਕਦਾ? ਸਾਡੇ ਤਾਂ ਗੁਰਦੁਆਰੇ ਦੇ ਪਾਠੀ ਸਿੰਘ ਦੀ ਵਿਚਾਰੇ ਦੀ ਹੱਲ ਹੈ ਕਿਹਦੇ ਨਾਲ, ਮੈਂ ਕਹਿੰਦੀ ਜੀ ਅੱਠ ਤੋਂ ਦਸ ਹਜ਼ਾਰ, ਮੈਨੂੰ ਤਾਂ ਲੱਗਦਾ ਦੋ ਦੋ ਚਾਰ ਹਜ਼ਾਰ ਰੁਪਏ ਵੀ ਦਿੰਦੇ ਹੋਣੇ ਵਿੱਚ ਵਿੱਚ ਪਿੰਡਾਂ ਵਾਲੇ ਤਾਂ।
ਅੱਠ ਤੋਂ ਦਸ ਹਜ਼ਾਰ ਰੁਪਏ ਤਨਖਾਹ ਹੈ। ਔਰ
ਫਿਰ ਕਹਿੰਦੇ ਨੇ ਪਾਠੀ ਸਿੰਘ ਨੇ ਕਰਿਆ ਹੀ ਕੀ ਆ।
ਹੂੰ
ਪਰ ਉਹਨਾਂ ਨੂੰ ਇਹ ਨਹੀਂ ਪਤਾ ਨਾ ਇਹਨਾਂ ਨੇ ਧਰਮ ਬਚਾਉਣ ਵੀ ਜਿਹੜਾ ਸਾਡੇ ਸਿੱਖ ਧਰਮ ਨੂੰ ਇਸ ਟਾਈਮ ਬਹੁਤ ਵੱਡੀ ਢਾਹ ਲੱਗ ਰਹੀ ਹੈ, ਉਹਨੂੰ ਰੋਕਣ ਵਿੱਚ ਕਿਤੇ ਨਾ ਕਿਤੇ ਸਾਡੇ ਪਾਠੀ ਸਿੰਘ ਵੀ ਬਹੁਤ ਯੋਗਦਾਨ ਦੇ ਰਹੇ ਨੇ।
ਇਹਨਾਂ ਨੇ ਪ੍ਰਚਾਰ ਕਰਨਾ ਹੈ। ਐਸਜੀਪੀਸੀ ਦਾ ਕਰੋੜਾਂ ਰੁਪਏ ਦਾ ਬਜਟ ਹੈ ਧਰਮ ਪ੍ਰਚਾਰ ਦਾ, ਉਹ ਸਮਝ ਨਹੀਂ ਆਉਂਦਾ ਵੀ ਲੱਗਦਾ ਕਿੱਥੇ ਹੈ। ਵੀ
ਉਹ ਲੱਗਦਾ ਕਿੱਥੇ ਆ ਜੀ? ਉਹ ਲੀਡਰਾਂ ਕੋਲ ਜਾਂਦਾ ਜੀ।
ਹਾਂ
ਐਸਜੀਪੀਸੀ ਵਾਲਿਆਂ ਨੇ ਵਿਚਾਰਿਆਂ ਨੇ ਕੀ ਕਰਨਾ ਹੈ? ਉਹ ਤਾਂ ਆਪਣੀ ਤਨਖਾਹ ਲੈਂਦੇ ਨੇ ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਉਹ ਤਾਂ ਉਹਦੇ ਤੇ ਖੁਸ਼ ਨੇ ਐਸਜੀਪੀਸੀ ਵਾਲੇ ਤਾਂ।
ਹੂੰ
ਮੁਲਾਜ਼ਮ ਤਾਂ ਵਿਚਾਰੇ ਉਹਨਾਂ ਦੇ ਖੁਦ ਦੇ ਮੁਲਾਜ਼ਮਾਂ ਨੂੰ ਸਹੂਲਤਾਂ ਨਹੀਂ ਹੈਗੀਆਂ।
ਹਾਂ ਬਿਲਕੁਲ
ਐਸਜੀਪੀਸੀ ਦੇ ਖੁਦ ਦੇ ਮੁਲਾਜ਼ਮਾਂ ਨੂੰ ਸਹੂਲਤਾਂ ਨਹੀਂ ਹੈਗੀਆਂ। ਕਿਹੜੇ ਮੁਲਾਜ਼ਮਾਂ ਦੇ ਬੱਚਿਆਂ ਲਈ ਇਹਨਾਂ ਨੇ ਸਕੂਲ ਬਣਾ ਰੱਖੇ ਨੇ?
ਸਹੀ ਗੱਲ।
ਕਿਹੜੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਲਈ ਇਹਨਾਂ ਨੇ ਆਪਣੇ ਹਸਪਤਾਲ ਬਣਾਏ ਹੋਏ ਨੇ? ਕੀ ਐਸਜੀਪੀਸੀ ਉੱਥੇ ਅੰਮ੍ਰਿਤਸਰ ਜ਼ਰੂਰ ਇਹਨਾਂ ਦਾ ਵੱਡਾ ਹਸਪਤਾਲ ਹੈਗਾ ਜੀ,
ਉਹਦੇ 'ਚ ਇੱਕ ਹੋਰ ਹੈ, ਜੇ ਤੁਸੀਂ, ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, ਜੇ ਤੁਸੀਂ ਐਸਜੀਪੀਸੀ ਦੇ ਕਾਲਜ ਵਿੱਚ ਸਿੱਖ ਕੋਟੇ 'ਚ ਐਡਮਿਸ਼ਨ ਲੈਣੀ ਹੈ ਤਾਂ ਫੀਸ ਜ਼ਿਆਦਾ ਹੈ ਸਿੱਖ ਕੋਟੇ ਦੀ, ਕਿਉਂਕਿ ਮੇਰਾ ਬ੍ਰਦਰ ਜਦ ਪਿੱਛੇ ਅਸੀਂ ਐਡਮਿਸ਼ਨ ਲੈਣ ਗਏ ਹਾਂ, ਜੇ ਬਤੌਰ ਸਿੱਖ ਐਡਮਿਸ਼ਨ ਲੈਣੀ ਤਾਂ ਫੀਸ ਜ਼ਿਆਦਾ ਹੈ।
ਜ਼ਿਆਦਾ ਲਓ, ਇਹ ਇਹ ਵੀ ਦੇਖ ਲਓ,
ਮਤਲਬ ਬਤੌਰ ਸਿੱਖ ਤੁਹਾਡੀ ਗਲਤੀ ਹੋ ਗਈ ਤੁਸੀਂ ਸਿੱਖ ਕੋਟੇ ਜਾ ਕੇ। ਈਵਨ ਕਿ ਮੇਰੀ ਜੋ ਵਿਚਾਰ ਹੈ, ਮੈਂ ਵੀਡੀਓ ਵੀ ਬਣਾਈ ਸੀ ਪਿੱਛੇ ਜੇ, ਵੀ ਅੰਮ੍ਰਿਤਧਾਰੀ ਬੰਦੇ ਦੀ ਟੋਟਲੀ ਪੜ੍ਹਾਈ ਫ੍ਰੀ ਹੋਣੀ ਚਾਹੀਦੀ ਹੈ, ਭਾਵੇਂ ਉਹ ਜੱਜ ਤੱਕ ਦੀ I S P C S ਦੀ ਤਿਆਰੀ ਕਰੇ।
ਫਰੀ ਹੋਣੀ ਚਾਹੀਦੀ ਹੈ ਜੀ, ਹਕੀਕਤ ਆ ਜੀ, ਫਰਜ਼ ਬਣਦਾ ਜੀ, ਫਰਜ਼ ਬਣਦਾ।
ਇਹ ਐਸਜੀਪੀਸੀ ਦਾ ਫਰਜ਼ ਬਣਦਾ ਹੈ।
ਐਸਜੀਪੀਸੀ ਕੀ ਕਰਦੀ ਹੈ ਜੀ?
ਹਾਂ
ਕਿੰਨੇ ਸਾਡੇ ਗਰੀਬ ਪਰਿਵਾਰ ਨੇ, ਸਾਡੇ ਸਿੱਖ ਵੀਰ ਨੇ, ਮਜ਼ਲੂਮ ਨੇ, ਇੱਕ ਭੈਣ ਉਹਨੇ ਅੰਮ੍ਰਿਤ ਛਕਿਆ ਹੋਇਆ, ਉਹਦੇ ਦੋ ਬੱਚੀਆਂ ਅੰਮ੍ਰਿਤਧਾਰੀ, ਉਹਦੇ ਘਰ ਵਾਲਾ ਪਾਠੀ ਸਿੰਘ ਸੀ, ਕਿਤੇ ਜਾਂਦੇ ਉਹਦੇ ਐਕਸੀਡੈਂਟ ਹੋ ਗਿਆ, ਉਹ ਵੀਰਾ ਪਹਿਲਾਂ ਬੈੱਡ ਤੇ ਰਿਹਾ ਕਈ ਮਹੀਨੇ, ਫਿਰ ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਆ।
ਹੂੰ ਹੂੰ ਹੂੰ
ਉਹ ਭੈਣ ਉਹਦਾ ਘਰ ਡਿੱਗ ਗਿਆ, ਕਿਸੇ ਨੇ ਉਹਦੀ ਮਦਦ ਨਾ ਕੀਤੀ, ਪਰ ਸਰਸੇ ਵਾਲਿਆਂ ਨੇ ਕਹਿੰਦੇ ਜਾ ਕੇ ਉਹਨਾਂ ਦਾ ਘਰ ਬਣਾ ਕੇ ਦਿੱਤਾ। ਮੈਂ ਕਿਹਾ ਡੁੱਬ ਕੇ ਮਰ ਜਾਓ ਹੁਣ ਤੁਸੀਂ, ਹੁਣ ਤੁਸੀਂ ਡੁੱਬ ਕੇ ਮਰ ਜਾਓ ਕਿਸੇ ਨਹਿਰ ਨੂਰ ਚ ਗਿਰ ਕੇ।
ਹੂੰ
ਜਿਹੜੇ ਤੁਸੀਂ ਵੱਡੇ ਵੱਡੇ ਦਾਅਵੇ ਕਰਦੇ ਹੋ ਨਾ ਜੀ, ਅਸੀਂ ਸਿੱਖ ਧਰਮ ਨੂੰ ਬਚਾਉਣ ਲਈ ਆਹ ਕਰਤਾ, ਸਾਡੀਆਂ ਧਰਮ ਪ੍ਰਚਾਰ ਲਹਿਰਾਂ, ਸਾਡੇ ਉਹ ਲੀਡਰ ਖਾਸ ਕਰਕੇ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ, ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ।
ਹੂੰ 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 ਜਿਹੜੇ ਵੱਡੇ ਵੱਡੇ ਪ੍ਰਚਾਰ ਕਰਦੇ ਆ ਵੀ ਧਰਮ ਪਰਿਵਰਤਨ ਹੋ ਰਿਹਾ ਹੈ, ਪਰ ਪਰਿਵਰਤਨ ਤਾਂ ਆਪੇ ਹੋਣਾ ਜਾਂ ਸਹੂਲਤਾਂ ਅਗਲੇ ਨੂੰ ਮਿਲਣੀਆਂ।
ਬਿਲਕੁਲ ਬਿਲਕੁਲ ਮਿਲਣੀਆਂ ਨੇ ਜੀ।
ਤੁਹਾਡੇ ਜਸਲੀਨ ਜੀ, ਤੁਹਾਡੇ ਮੁਤਾਬਕ ਧਰਮ ਹੈ ਕੀ ਹੈ ਵੈਸੇ?
ਦੇਖੋ, ਧਰਮ ਦੇ ਨਾਮ ਤੇ ਨਾ ਜੀ ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਡੂੰਘੀ ਤੇ ਵਿਸਥਾਰ ਪੂਰਵਕ ਗੱਲ ਹੋ ਜਾਂਦੀ ਹੈ ਹਨਾ।
ਹੂੰ
ਅਸੀਂ ਧਰਮ ਤਾਂ ਇਹ ਧਰਮ ਜਿਹੜਾ ਹੈ ਨਾ ਜੀ, ਚਾਰ ਧਰਮਾਂ ਵਿੱਚ ਸੁਪਰੀਮ ਕੋਰਟ ਨੇ ਸਾਨੂੰ ਡਿਵਾਈਡ ਕੀਤਾ ਹੈ ਨਾ।
ਠੀਕ ਹੈ।
ਧਰਮ ਇਹ ਨਹੀਂ ਹੁੰਦਾ ਵੀ ਕਿ ਮੈਂ ਸਿੱਖ ਧਰਮ ਚ ਆ, ਧਰਮ ਇਹ ਨਹੀਂ ਕਿ ਮੈਂ ਹਿੰਦੂ ਆ ਜਾਂ ਮੁਸਲਿਮ ਆ ਜਾਂ ਈਸਾਈ ਆ।
ਹੂੰ ਹੂੰ
ਧਰਮ ਸਾਡੇ ਅੰਦਰ ਜਿਹੜੀਆਂ ਫੀਲਿੰਗਸ ਨੇ ਹਨਾ, ਕਿਸੇ ਪ੍ਰਤੀ ਦਇਆ ਦੀ ਭਾਵਨਾ ਤੋਂ ਸ਼ੁਰੂ ਹੁੰਦਾ ਜੀ ਧਰਮ।
ਹੂੰ
ਧਰਮ ਬਹੁਤ ਡੂੰਘੀਆਂ ਵਿਚਾਰਾਂ ਨੇ ਜੀ ਧਰਮ ਦੇ ਨਾਮ ਤੇ।
ਧਰਮ ਦੇ ਨਾਂ ਤੇ। ਨਹੀਂ, ਤੁਹਾ- ਤੁਹਾਡੀ ਕਿਸ ਧਰਮ ਚ ਆਸਥਾ ਹੈ?
ਦੇਖੋ ਜੀ, ਆਪਾਂ ਸਰਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਤਾਂ ਆਪਾਂ ਸ਼ੁਰੂ ਤੋਂ ਹੀ ਸਿੱਖ ਧਰਮ ਨੂੰ ਮੰਨਦੇ ਹਾਂ ਤੇ ਮੈਂ ਸਤਿਕਾਰ ਸਾਰੇ ਧਰਮਾਂ ਦਾ ਕਰਦੀ ਹਾਂ।
ਹੂੰ। ਸਾਰਿਆਂ ਦਾ ਕਰਦੇ ਹੋ।
ਮੈਂ ਚਾਰੋਂ ਧਰਮਾਂ ਦਾ ਸਤਿਕਾਰ ਕਰਦੀ ਹਾਂ। ਇਹ ਨਹੀਂ ਕਿ ਮੈਂ ਮੁਸਲਿਮ ਧਰਮ ਨੂੰ ਕਿਹਦੇ ਨਾਲ ਨਹੀਂ ਉਹ ਕਰਦੀ।
ਹੂੰ।
ਮੈਂ ਮੁਸਲਿਮ ਧਰਮ ਦਾ ਵੀ ਗਿਆਨ ਲੈਣ ਦੀ ਕੋਸ਼ਿਸ਼ ਬਹੁਤ ਕਰਦੀ ਰਹਿੰਦੀ ਹਾਂ, ਉਹਦੇ ਰਿਲੀਜਨਸ ਬਾਰੇ ਵੀ ਪੜ੍ਹਦੀ ਰਹਿੰਦੀ ਹਾਂ ਨਾ, ਹਿੰਦੂ ਧਰਮ ਬਾਰੇ ਵੀ ਗਿਆਨ ਲੈਂਦੀ ਹਾਂ, ਈਸਾਈਆਂ ਬਾਰੇ ਵੀ ਗਿਆਨ ਲੈਂਦੀ ਰਹਿੰਦੀ ਹਾਂ।
ਹੂੰ।
ਸਮੇਂ-ਸਮੇਂ ਤੇ ਮੈਂ ਬੁੱਕਸ ਵੀ ਰੀਡ ਕਰਦੀ ਰਹਿੰਦੀ ਹਾਂ ਇਹਦੇ ਬਾਰੇ।
ਨਹੀਂ, ਤੁਸੀਂ ਤੁਸੀਂ ਅਹ, ਪੜ੍ਹਾਈ ਕੀਤੀ ਹੋਈ ਹੈ?
ਹਾਂਜੀ ਜੀ, ਮੈਂ ਨਰਸਿੰਗ ਦੀ ਪੜ੍ਹਾਈ ਕਰ ਰਹੀ ਹਾਂਜੀ, ਮੈਂ ਨਰਸਿੰਗ।
ਨਰਸਿੰਗ ਦੀ ਪੜ੍ਹਾਈ? ਨਹੀਂ, ਵੈਸੇ ਮੈਂ ਨੋਟ ਕੀਤਾ, ਮੇਰੀ ਗੱਲ ਨਾ ਕਰੋ, ਵੀ ਜਿਹੜੇ ਮਤਲਬ ਲਾ ਕੇ ਚੱਲੋ ਵੀ ਟਰਾਂਸਜੈਂਡਰ ਸ਼ਬਦ ਵਰਤ ਸਕਦਾ ਕਿ ਕੀ ਵਰਤਿਆ?
ਨਹੀਂ ਨਹੀਂ, ਕਿੰਨਰ, ਕਿੰਨਰ ਸ਼ਬਦ ਹੈ।
ਕਿੰਨਰ। ਨਹੀਂ, ਫਰਕ ਹੈ ਟਰਾਂਸਜੈਂਡਰ ਕਿੰਨਰ?
ਦੇਖੋ, ਟਰਾਂਸ ਤਾਂ ਉਹ ਹੋ ਗਏ ਨਾ ਜਿਹੜੇ ਟਰਾਂਸ ਹੋ ਗਏ, male to female, female to male, ਜਿਵੇਂ ਅੱਜ ਕੱਲ੍ਹ ਚੱਲਦਾ ਹੈ ਸਾਰਾ ਕੁਝ।
ਹਾਂ। ਓਕੇ।
ਇੱਕ ਕਿੰਨਰ ਆ ਜਿਹੜੇ ਆਪਣੇ ਡੇਰੇ ਦਿਆਰ 'ਚ ਰਹਿੰਦੇ ਨੇ ਜੀ, ਹਨਾ, ਉਹ ਆਪਣੇ ਗੁਰੂਆਂ ਦੁਆਰਾ ਦਿੱਤੇ ਗਏ ਨਕਸ਼ੇ ਕਦਮ ਤੇ ਚੱਲਦੇ ਨੇ, ਆਪਣੇ ਗੁਰੂਆਂ ਦੇ ਅ, ਜਿਵੇਂ ਸਾਡੇ ਵੀ ਇੱਕ ਡੇਰੇ ਦਾ ਲਾਅ ਐਂਡ ਆਰਡਰ ਹੈ ਨਾ, ਕਿਵੇਂ ਅਸੀਂ ਡੇਰੇ 'ਚ ਰਹਿਣਾ ਹੈ ਹਨਾ, ਕਿਵੇਂ ਅਸੀਂ ਆਪਣਾ ਸਾਰਾ ਸਿਸਟਮ, ਸਾਡਾ ਇੱਕ ਵੱਖਰਾ ਇੱਕ ਵੱਖਰਾ ਇੱਕ ਸਮੂਹਿਕ ਕੰਮ ਆ।
ਠੀਕ ਹੈ। ਨਹੀਂ, ਤੁਸੀਂ ਇੱਕ ਜਿਹੜਾ ਵੈਸੇ ਜੋ ਕਿੰਨਰ ਹੁੰਦਾ ਉਹ ਘਰ 'ਚ ਨਹੀਂ ਰਹਿ ਸਕਦਾ?
ਨਹੀਂ, ਘਰਾਂ 'ਚ ਨਹੀਂ ਰਹਿੰਦੇ ਕਿੰਨਰ।
ਨਹੀਂ, ਸਮਾਜ ਹੀ ਨਹੀਂ ਰਹਿਣ ਦਿੰਦਾ ਕਿ ਜਿਹੜੇ ਕਿੰਨਰ ਸ- ਕਿੰਨਰ ਸਮੁਦਾਇ ਨਹੀਂ ਰਹਿਣ ਦਿੰਦਾ?
ਸਮਾਜ ਦੀ ਉਹ ਧਾਰਾ ਇੱਕ ਇਹੋ ਜਿਹੀ ਬਣੀ ਆ ਨਾ ਕਿ ਲੋਕੀ ਕਹਿਣਗੇ ਨਾ, ਅੱਜ ਕੱਲ ਨਹੀਂ ਕੋਈ ਕਿਸੇ ਨੂੰ ਰੱਖ ਕੇ ਰਾਜੀ।
ਹੂੰ।
ਪੁਰਾਣੇ ਸਮਿਆਂ ਤੋਂ ਹੀ ਜਿਵੇਂ ਚੱਲਦਾ ਆਇਆ, ਡੇਰੇ ਦੇ ਵਿੱਚ ਹੀ ਅਸੀਂ ਰਹਿੰਦੇ ਆ, ਸ਼ੁਰੂ ਤੋਂ ਹੀ ਅਸੀਂ ਰਹਿੰਦੇ ਆ ਨਾ।
ਹੂੰ।
ਤੁਹਾਨੂੰ ਪਤਾ ਹੈ ਵੀ ਜਿਹੜਾ ਪੰਜਾਬ ਆ ਜਾਂ ਇੰਡੀਆ, ਇਹਦਾ ਇੰਨਾ ਮੈਂਟੈਲਿਟੀ ਲੈਵਲ ਆ ਜਿਹੜਾ ਐਡਾ ਅਪ ਨਹੀਂ ਹੈਗਾ।
ਓਕੇ, ਨਹੀਂ ਪਰ ਗੱਲ ਇੱਕ ਇਹ ਵੀ ਹੈ ਨਾਲ, ਮੈਂ ਇੱਕ ਸੁਣੀ ਹੈ ਵੈਸੇ ਗੱਲ, ਮੈਂ ਜੇ ਪੁੱਛਣਾ, ਮੇਰੀ ਗੱਲ ਦਾ ਗੁੱਸਾ ਨਾ ਕਰੋ, ਵੀ ਕਿ ਪੁਰਾਣੇ ਸਮੇਂ 'ਚ ਕਹਿੰਦੇ ਸੀ ਜੇ ਕਿੰਨਰ ਦੀ ਡੈਥ ਹੁੰਦੀ ਵੀ ਚੱਪਲਾਂ ਮਾਰ ਕੇ ਲੈ ਕੇ ਜਾਂਦੇ, ਸੱਚਾਈ ਹੈ ਝੂਠ ਹੈ?
ਹਾਂਜੀ ਜੀ। ਨਹੀਂ ਨਹੀਂ ਨਹੀਂ, ਦੇਖੋ ਜੀ, ਨਹੀਂ ਨਹੀਂ, ਪਤਾ ਕੀ ਆ, ਅੱਗੇ ਤਾਂ ਬਹੁਤ ਕੁਝ ਕਿਹਾ ਜਾਂਦਾ ਸੀ, ਕਹਿੰਦੇ ਮੈਨੂੰ ਤਾਂ ਮੈਂ ਦੇਖੋ ਮੇਰੇ ਵੀ ਹੁੰਦੇ ਕਿੰਨੀਆਂ ਹੁਣ ਹਾਂਜੀ ਦੇ ਦੇਖੀ ਹੈ ਨਾ ਕਦੇ।
ਅਸੀਂ ਛੋਟੇ ਹੁੰਦੇ ਇਹੀ ਸੁਣਿਆ। ਨਹੀਂ, ਤੁਸੀਂ ਡੈਥ ਹੁੰਦੀ ਦੇਖੀ ਹੋਣੀ ਹੈ ਆਪਣੇ ਸਮੁਦਾਇ ਦੀ?
ਮੈਂ ਤਾਂ ਇਹ ਵੀ ਸੁਣਿਆ ਸੀ ਕਿ ਇੱਕ ਬੁੱਕ ਕਿਤਾਬ ਦੇ ਵਿੱਚ ਇੱਥੋਂ ਤੱਕ ਵੀ ਲਿਖਿਆ ਹੋਇਆ ਸੀ, ਕਹਿੰਦੇ ਉਸ ਕਿ ਜੇ ਕੋਈ ਕਿਸੇ ਕਿੰਨਰ ਦੀ ਮੌਤ ਹੋ ਜਾਂਦੀ ਹੈ ਨਾ, ਕਿ ਉਹਨੂੰ ਦੇਹਲੀ ਤੋਂ ਬਾਹਰ ਨਹੀਂ ਕੱਢਦੇ, ਉਹਨੂੰ ਛੱਤ ਪਾੜ ਕੇ ਬਾਹਰ ਲੈ ਕੇ ਜਾਂਦੇ ਨੇ, ਵੀ ਕਿਸੇ ਦੀ ਦੇਹਲੀ ਤੇ ਮੁੜ ਕੇ ਦਾ ਜਨਮ ਨਾ ਹੋਵੇ, ਤੇ ਜੁੱਤੀਆਂ ਮਾਰ ਕੇ ਘੜੀਸ ਕੇ ਲੈ ਕੇ ਜਾਂਦੇ ਨੇ।
ਠੀਕ ਹੈ। ਹਾਂ ਹਾਂ, ਜੁੱਤੀਆਂ ਮਾਰ ਕੇ ਮੈਂ ਵੀ ਸੁਣਿਆ।
ਪਰ ਨਹੀਂ, ਕਿਉਂਕਿ ਮੈਨੂੰ ਨਹੀਂ ਲੱਗਦਾ, ਇਹ ਇੱਕ ਧਾਰਨਾਵਾਂ ਬਣਾਈਆਂ ਹੋਈਆਂ ਨੇ ਲੋਕਾਂ ਦੀਆਂ ਗਲਤ, ਹਨਾ।
ਹੂੰ।
ਤੇ ਕਿਤੇ ਨਾ ਮੈਂ ਨਹੀਂ ਅਜੇ ਤੱਕ ਐਸਾ ਕੁਝ ਦੇਖਿਆ। ਹਾਂ, ਇਹ ਆ ਕਿ ਸਾਡੇ ਜਿਹੜੇ ਬਜ਼ੁਰਗ ਨੇ, ਜਦੋਂ ਕੋਈ ਚਲੇ ਜਾਂਦੇ ਨੇ ਤਾਂ ਅਸੀਂ ਉਹਨਾਂ ਦਾ ਇੱਕ ਆਪਣੇ ਤਰੀਕੇ ਨਾਲ ਹੀ ਸੋਗ ਸਮਾਗਮ, ਫਿਰ ਉਹਨਾਂ ਦਾ ਭੋਗ ਤੇ ਭੋਗ ਤੇ ਉਹ ਤੋਂ ਬਾਅਦ ਬੱਚੇ ਵਾਲਿਆਂ ਲਈ ਦੁਆਵਾਂ ਸਪੈਸ਼ਲ ਹੈ ਨਾ, ਕਿ ਪਰਮਾਤਮਾ ਕਰੇ ਇਹਦਾ ਵੀ ਅਗਲਾ ਜਨਮ ਸੁਧਰੇ ਤੇ ਜਿੱਥੋਂ ਇਹ ਪੈਦਾ ਹੋਇਆ ਕਿੰਨਰ ਸਾਡਾ, ਉਹਦੇ ਆਲੇ ਦੁਆਲੇ ਕਦੇ ਕੋਈ ਐਸਾ ਕਿੰਨਰ ਬੱਚਾ ਨਾ ਪੈਦਾ ਹੋਵੇ।
ਹੂੰ। ਹੂੰ।
ਪਰਮਾਤਮਾ ਬਸ ਇੰਨੀਆਂ ਤੰਦਰੁਸਤੀਆਂ ਦੇਵੇ।
ਦੇਖੋ, ਇੱਕ ਕਮਾਲ ਦੀ ਗੱਲ ਹੈ, ਜਦ ਕਿਸੇ ਦੇ ਘਰੇ ਕੋਈ ਖੁਸ਼ੀ ਹੁੰਦੀ ਹੈ, ਤੁਸੀਂ ਨੋਟ ਕੀਤੀ ਹੋਣੀ ਗੱਲ, ਅਸੀਂ ਵੀ ਹਾਂ, ਹਰ ਬੰਦਾ ਖੁਸ਼ੀ ਨਾਲ ਕਿੰਨਰ ਸਮੁਦਾਇ ਨੂੰ ਬੁਲਾਉਂਦਾ ਘਰੇ ਵੀ ਸਾਡੇ ਘਰੇ ਆਓ ਜੀ, ਸ਼ਗਨ ਵੀ ਦਿੰਦਾ ਹੈ।
ਹਾਂਜੀ, ਬਿਲਕੁਲ ਜੀ, ਠੀਕ ਹੈ ਜੀ,
ਪਰ ਜਦ ਕਿਸੇ ਦੇ ਘਰੇ ਕਿੰਨਰ ਪੈਦਾ ਹੋ ਜਾਂਦਾ ਹੈ ਵੀ ਉਹ ਉਹਨਾਂ ਦੇ ਘਰੇ ਮਰਗਤ ਵਾਲਾ ਹੀ ਕੰਮ ਹੋ ਜਾਂਦਾ ਹੈ। ਦੇਖੋ ਫਰਕ ਦੇਖੋ, ਇਹ ਹਕੀਕਤ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਪਲੀਜ਼।
ਬਿਲਕੁਲ ਹਕੀਕਤ ਹੈ ਜੀ। ਨਹੀਂ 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 ਕਰਦੀ ਨਹੀਂ।
ਤੇ ਵੀ ਐਦਾਂ ਹੀ ਕਰਦੇ ਆ ਲੋਕ ਵੀ, ਫਿਰ ਉਹ ਕਹਿੰਦੇ ਵੀ ਮੇਰੇ ਘਰ ਨਾ ਹੋਏ, ਮੇਰੇ ਘਰ ਨਾ ਆਏ ਬੱਚਾ।
ਬਿਲਕੁਲ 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 ਬਿਲਕੁਲ।
ਵੀ ਇਹ ਕੁਦਰਤੀ ਹੈ, ਇਹ ਕੁਦਰਤ ਦਾ ਨਿਯਮ ਹੈ ਨਾ,
ਬਸ ਨਿਯਮ ਆ ਜੀ, ਜੋ ਪਰ ਨਿਯਮ ਆ ਜੀ, ਚਲੋ ਬਹੁਤ ਜੋ ਪਰਮਾਤਮਾ ਦਾ ਹੁਕਮ ਬਸ ਬਹੁਤ ਹੈ ਜੀ।
ਜੋ ਜੋ ਮਨਜ਼ੂਰ ਹੈ ਪਰਮਾਤਮਾ ਨੂੰ ਉਹ ਹੈ।
ਠੀਕ ਹੈ।
ਤੇ ਜਿ- ਜਿੱਥੇ ਤੱਕ ਗੱਲ ਇਹ ਆ ਵੀ ਵੀ ਤੁਹਾਨੂੰ ਅਹ ਜਿਵੇਂ ਕਹਿ ਦਿੰਦੇ ਆ ਵੀ ਕੋਈ ਇਹੋ ਜਿਹੀ ਪਾਰਸ਼ੈਲਿਟੀ ਵੀ ਫੀਲ ਕਰਨੀ ਪੈਂਦੀ ਹੈ ਸਮਾਜ ਦੇ ਵਿੱਚ, ਵੀ ਜਿਵੇਂ ਕੋਈ ਵਿਤਕਰੇ ਦੀ ਭਾਵਨਾ ਵੀ?
ਬਹੁਤ ਵਾਰ ਹੋ ਜਾਂਦਾ ਜੀ, ਕਈ ਵਾਰ ਵਿਤਕਰਾ ਹੋ ਜਾਂਦਾ ਹਨਾ, ਆਮ ਵੀ ਹੋ ਜਾਂਦਾ ਹੈ ਨਾ।
ਜਿਵੇਂ ਤੁਸੀਂ ਪੜ੍ਹਾਈ ਕੀਤੀ ਕਾਲਜ ਕੂਲਜ 'ਚ।
ਬਿਲਕੁਲ, ਕਾਲਜ ਟਾਈਮ ਵੀ ਹੋਇਆ ਵਿਤਕਰਾ। ਚਲੋ ਮੈਂ ਤਾਂ ਜੀ ਉਸ ਗੱਲ ਨੂੰ ਬੜਾ ਹਨਾ ਕਿਹਦਾ ਨਾਮ ਜਜ਼ਬੇ ਨਾਲ ਲੜੀ ਉਸ ਚੀਜ਼ ਨਾਲ ਹਨਾ, ਤੇ ਮੈਂ ਆਪਣੀ ਪੜ੍ਹਾਈ ਵੀ ਪੂਰੀ ਕੀਤੀ, ਆਪਣਾ ਕੋਸ਼ਿਸ਼ ਵੀ ਕੀਤੀ।
ਠੀਕ ਹੈ।
ਪਹਿਲਾਂ ਮੈਂ ਹੋਮ ਕੇਅਰ ਦਾ ਕੰਮ ਕਰਦੀ ਸੀ, ਬੜਾ ਵਧੀਆ ਚੱਲਦਾ ਸੀ।
Home care means?
Home care means ਹੁੰਦਾ ਵੀ ਜਿਵੇਂ ਘਰ ਦੇ ਵਿੱਚ ਕੋਈ ਬਜ਼ੁਰਗ ਹੈ, ਉਹਨੂੰ ਸੰਭਾਲਣਾ ਹੁੰਦਾ ਜਾ ਕੇ। ਉਹਨਾਂ ਦੀ ਪਰਿਵਾਰ ਕੋਲ ਪੈਸਾ ਤਾਂ ਹੈ ਪਰ ਉਹਨਾਂ ਕੋਲ ਪਿਆਰ ਨਹੀਂ ਹੈ, ਸਮਾਂ ਨਹੀਂ ਹੈ ਬਸ।
Okay okay. ਸਮਾਂ ਨਹੀਂ ਹੈ, ਪਿਆਰ ਨਹੀਂ ਹੈ। ਠੀਕ ਹੈ।
ਤੇ ਮੈਂ ਉਹ ਕਰਦੀ ਸੀ, ਪਰ ਕਿਤੇ ਨਾ ਕਿਤੇ ਉਹਦੇ 'ਚ ਨਾ ਪਰ ਪ੍ਰੋਬਲਮ ਇਹ ਆਉਂਦੀ ਸੀ ਵੀ ਪਹਿਲਾਂ ਮੈਂ ਕੰਮ ਕਰਦੀ, ਜਦੋਂ ਅਗਲੇ ਨੂੰ ਪਤਾ ਲੱਗਦਾ ਵੀ ਇਹ ਕੁੜੀ ਨਹੀਂ ਹੈਗੀ ਤਾਂ ਕਿੰਨਰ ਆ, ਤਾਂ ਅਗਲਾ ਕਹਿੰਦਾ ਸੀ ਅਸੀਂ ਕਿੰਨਰ ਤੋਂ ਆਪਣਾ ਕਿਉਂ ਕਰਾਵਾਂਗੇ ਜੀ, ਹਨਾ, ਵੀ ਤੁਹਾਡਾ ਸਤਿਕਾਰ ਬਹੁਤ ਹੈ, ਅਸੀਂ ਤੁਹਾਡੇ ਤੋਂ ਨਹੀਂ ਕਰਾ ਸਕਦੇ।
ਹੂੰ ਹੂੰ ਉਹੀ ਮਤਲਬ ਅਗਲੇ ਤੋਂ।
ਤਾਂ ਮੈਂ ਫਿਰ ਇਸ ਆਪਣੀ ਕਮਿਊਨਿਟੀ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਸੀ, ਫਿਰ ਮੈਂ ਆਪਣੀ ਕਮਿਊਨਿਟੀ 'ਚ ਹੀ ਰਹੀ।
ਹਾਂ, ਕਿਉਂਕਿ ਦੇਖਣ 'ਚ ਤੁਹਾਡੀ ਲੁੱਕ ਕੁੜੀਆਂ ਵਾਲੀ ਹੈ।
ਚਲੋ ਵਾਹਿਗੁਰੂ ਦਾ ਦਿੱਤਾ ਹੋਇਆ ਰੰਗ ਰੂਪ ਹੈ ਜੀ, ਉਹ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ।
ਹਾਂ, ਅਗਲੇ ਨੂੰ ਜਾਂ ਪਤਾ ਲੱਗਦਾ ਉਹ ਕਰਨ ਲੱਗ ਜਾਂਦਾ। ਵੈਸੇ ਤਾਂ ਦੇਖੋ ਇਹ ਸਾਡੀ ਮਾਨਸਿਕ ਅਵਸਥਾ ਹੈ ਇਹੋ ਜਿਹੀ ਹੋ ਗਈ ਨਾ। ਦੂਜਾ ਤਾਂ ਇੱਕ ਹੋਰ ਹੈ ਜੀ, ਕਿੰਨਰ ਸਮੁਦਾਇ ਨੂੰ ਇਹਨਾਂ ਨੇ ਵੀ ਬਦਨਾਮ ਕਰਤਾ ਵੀ ਜਿਹੜੇ ਆਹ ਸੜਕਾਂ ਤੇ ਖੜ ਕੇ ਮੰਗਣ ਵਾਲੇ, ਜਿਹਨਾਂ ਨੂੰ ਤੁਸੀਂ ਟਰਾਂਸਜੈਂਡਰ ਕਹਿੰਦੇ ਆਪਾਂ, ਵੀ ਇਹ ਨਵਾਂ ਹੀ ਰਿਵਾਜ ਤੁਰ ਪਿਆ
ਬਿਲਕੁਲ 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 ਬਿਲਕੁਲ, ਬਸ ਬਸ ਜੀ ਤੁਸੀਂ ਬਸ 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 ਬਸ, ਵਾਹਿਗੁਰੂ ਬਚਾਵੇ ਜੀ, ਹਨਾ।
ਇਹ ਅੱਜ ਕੱਲ੍ਹ ਇਹ ਜਿਹੇ ਸਮੁ- ਸਮੁਦਾਇ ਤੋਂ।
ਪਰ ਅਸੀਂ ਇਹਦੇ ਲਈ ਕੁਝ ਨਹੀਂ ਕਰ ਸਕਦੇ। ਪਤਾ ਕਿਉਂ ਨਹੀਂ ਕਰ ਸਕਦੇ?
ਹੂੰ
ਕਿਉਂਕਿ ਸੁਪਰੀਮ ਕੋਰਟ ਦੀ ਲਾਲ ਸ਼ਾਹੀ ਜੱਜਮੈਂਟ ਹੀ ਇਹ ਗੱਲ ਕਹਿੰਦੀ ਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਆਪਣਾ ਜੈਂਡਰ ਚੇਂਜ ਕਰਾ ਕੇ ਰਹਿ ਸਕਦੇ ਹੋ, ਹਨਾ।
ਹੂੰ
ਪਰ ਇਹ ਸੁਪਰੀਮ ਕੋਰਟ ਦੀ ਲਾਲ ਸ਼ਾਹੀ ਨਹੀਂ ਕਹਿੰਦੀ ਤੁਸੀਂ ਜਗ੍ਹਾ ਜਗ੍ਹਾ ਮੰਗਣ ਜਾਓ, ਇਹ ਨਹੀਂ ਕਹਿੰਦੀ ਵੀ ਤੁਸੀਂ ਰੈੱਡ ਲਾਈਟਾਂ ਤੇ ਖੜੋ, ਤੁਸੀਂ ਬੱਸ ਸਟੈਂਡਾਂ ਤੇ ਜਾਓ, ਨਹੀਂ ਕਹਿੰਦੀ ਇਹ ਗੱਲ, ਹਨਾ।
ਹਾਂ, ਮੰਗਣ ਜਾਓ। ਹੂੰ
ਤੇ ਮੈਂ ਚਾਹੁੰਦੀ ਹਾਂ ਕਿ ਜੇਕਰ ਕੋਈ ਐਵੇਂ ਦੇ ਬੱਚੇ ਹੁੰਦੇ ਵੀ ਨੇ ਤਾਂ ਉਹਨਾਂ ਨੂੰ ਆਪਣਾ ਕੰਮ ਕਰਕੇ ਰੋਟੀ ਖਾਣੀ ਚਾਹੀਦੀ ਹੈ ਨਾ, ਵਧੀਆ ਗੱਲ ਹੈ।
ਹੂੰ ਨਹੀਂ, ਬੱਚੇ ਤੁਹਾਨੂੰ ਨਹੀਂ ਕਹਿਣਗੇ ਵੀ ਤੁਸੀਂ ਮੰਗ ਕੇ ਖਾ ਲਓ, ਸਾਨੂੰ ਕਹਿੰਦੇ ਕੰਮ ਕਰਕੇ ਖਾ ਲਓ।
ਨਹੀਂ ਨਹੀਂ ਨਹੀਂ, ਦੇਖੋ ਜੀ ਪਰਮਾਤਮਾ ਨੇ ਤਾਂ ਸਾਡੀ ਡਿਊਟੀ ਲਾਈ ਹੈ ਜੀ, ਜੋ ਪਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਉਹ ਆਪਣੀ ਡਿਊਟੀ ਨੂੰ ਬੜੇ ਟਾਈਮ ਉਹਨਾਂ ਦਾ ਵਾਹਿਗੁਰੂ ਦੇ ਰੰਗ ਨੇ ਜੀ ਉਹ,
ਹੂੰ ਹਾਂਜੀ, ਪਰਮਾਤਮਾ ਉਹਨਾਂ ਨੂੰ ਉਹਨਾਂ ਨੂੰ ਲਿੰਗ ਦਿੱਤਾ, ਲਿੰਗ ਮਤਲਬ ਮੇਲ ਜਾਂ ਇਸਤਰੀ ਜਾਂ ਜੋ ਜੋ ਵੀ ਦਿੱਤਾ, ਤਾਂ ਉਸ ਉਹਦੇ 'ਚ ਆਪਦਾ ਜੋ ਰਹਿਣਾ
ਬਸ ਚਲੋ ਜੋ ਵਾਹਿਗੁਰੂ ਦੇ ਰੰਗ ਨੇ ਜੀ ਉਹਨੂੰ, ਚਲੋ ਉਹਨਾਂ ਦੇ ਮੰਗਣ 'ਚ ਵੀ ਕੋਈ ਵਾਹਿਗੁਰੂ ਦੀ ਰਜ਼ਾ ਹੈ ਜੀ।
ਉਹਨਾਂ ਦੀ ਰਜ਼ਾ ਹੈ। ਪਰ ਇਹ ਵੀ ਦੇਖੋ, ਇਹ ਇਹ ਜਿਹਾ ਮਾਹੌਲ ਜਿਹੜਾ ਬਣ ਰਿਹਾ, ਇਹ ਸਮਾਜ ਲਈ, ਨਵੇਂ ਬੱਚਿਆਂ ਲਈ ਖਰਾਬ ਹੈ। ਹੁਣ ਗੱਲ ਹੈ ਵੀ ਜਦ ਇਸ ਖੜ ਕੇ ਬੱਤੀਆਂ ਤੇ ਮੰਗਦੇ ਆ ਨਾ, ਬੱਚਿਆਂ ਨੂੰ ਦੱਸਣਾ ਔਖਾ ਹੋ ਜਾਂਦਾ ਹੈ।
ਵੀ ਕੋ ਵੀ ਕੌਣ ਨੇ,
ਮੇਰੇ ਬੱਚੇ ਨੇ ਛੋਟੇ ਆ, ਕਈ ਵਾਰੀ ਸਵਾਲ ਕਰ ਦਿੰਦੇ, ਪਾਪਾ ਇਹ ਵੀ ਕੌਣ ਹੈ, ਵੀ ਇਹ ਦੇਖਣ 'ਚ ਬੋਏ ਲੱਗ ਰਿਹਾ, ਇਹ ਹਰਕਤਾਂ ਗਰਲ ਵਾਲੀ ਕਰ ਰਿਹਾ, ਵੀ ਡਿਸਕ੍ਰਾਈਬ ਕਰਨੀ ਬੜਾ ਔਖਾ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਤੇ ਵੀ ਮੇਰੀ ਬਹੁਤ ਵੱਡੀ ਇੰਟਰਵਿਊ ਹੋਈ ਸੀ ਇੱਕ ਵਾਰ, ਹਨਾ, ਤੇ ਇਸ ਤੇ ਵੀ ਹਾਰਮੋਨਸ ਇਨਬੈਲੈਂਸ ਕਿਉਂ ਹੁੰਦੇ ਨੇ ਨਾ, ਕਿਉਂ ਚੱਲੇ, ਪਰ ਪਰਮਾ ਲਾਸਟ ਤੇ ਗੱਲ ਇਹੀ ਨਿਬੜਦੀ ਹੈ ਵੀ ਕਿ ਪਰਮਾਤਮਾ ਦੀ ਰਜ਼ਾ, ਜੋ ਉਹਨੂੰ ਚੰਗਾ ਲੱਗਿਆ ਉਹੀ ਹੋਇਆ, ਹਨਾ।
ਅੱਛਾ। ਹੂੰ ਹੂੰ ਹੂੰ
ਮੇਰੇ ਕੋਲ ਇਹਦਾ ਸਵਾਲ ਦਾ ਕੋਈ ਜਵਾਬ ਨਹੀਂ ਸੀ ਹੈਗਾ।
ਜੋ ਜਵਾਬ ਨਹੀਂ।
ਚਲੋ ਵਾਹਿਗੁਰੂ।
ਚਲੋ ਚਲੋ ਠੀਕ ਹੈ ਦੋਸਤੋ, ਦੁਬਾਰਾ ਜਸਲੀਨ ਜੀ ਨਾਲ ਫਿਰ ਆਪਾਂ ਗੱਲ ਕਰਾਂਗੇ। ਜਸਲੀਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਧੰਨਵਾਦ ਜੀ।